ਡੈਡੀ, ਡੈਡੀ, ਕੀ ਹੋਇਆ? ਮਿਲਿਆ ਕਾਲਾ?
ਮੈਂ ਤਾਂ ਸਾਰੇ ਕਿਤੇ ਦੇਖਿਆ,
ਕੋਈ ਪਤਾ ਨਹੀਂ ਲੱਗਿਆ ਬਾਈ?
ਮੈਨੂੰ ਤਾਂ ਕੁਛ ਪਤਾ ਨਹੀਂ ਲੱਗਿਆ। ਤਾਂ ਪਿੰਡ ਦੀ ਕੋਈ ਗਲੀ ਨਹੀਂ ਛੱਡੀ, ਨੁੱਕੜ ਨਹੀਂ ਛੱਡੀ, ਕੋਈ ਖੇਤ ਨਹੀਂ ਛੱਡਿਆ ਕਿਸੇ ਪਾਸੇ, ਕੋਈ ਨਾਲਾ ਨਹੀਂ ਛੱਡਿਆ, ਕੋਈ ਸੂਆ ਨਹੀਂ ਛੱਡਿਆ ਕਿਸੇ ਪਾਸੇ ਜਾ ਕੇ ਵੀ ਮੈਂ ਨਾ ਦੇਖ ਕੇ ਆਇਆ ਹੁਣ।
ਹਾਏ, ਚਲਾ ਕਿੱਧਰ ਗਿਆ? ਉਹਨੂੰ ਜਮਾਂ ਫਿਕਰ ਨਹੀਂ ਹੋਈ ਹਰਪ੍ਰੀਤ ਦੀ।
ਸਹੀ ਗੱਲ ਹੈ,
ਫੋਨ ਨਹੀਂ ਲਾਇਆ ਡੈਡੀ ਤੁਸੀਂ?
ਬਥੇਰੇ ਫੋਨ ਲਾਈ ਜਾਂਦਾ, ਫੋਨ ਵੀ ਬੰਦ ਆਈ ਜਾਂਦਾ।
ਹਾਏ ਰੱਬਾ, ਸਾਰਾ ਕੁਝ ਠੀਕ ਹੋਵੇ ਬਸ।
ਹੁਣ ਉਹਦਾ ਭੱਜਣ ਦਾ ਹੱਲ ਥੋੜੀ ਬਣਦਾ ਸੀ, ਉਹਦੇ ਕੋਲ ਬੈਠਣ ਦਾ ਹੱਲ ਬਣਦਾ ਸੀ, ਦਿਲਾਸਾ ਦੇਣ ਦਾ।
ਹੱਲ ਗੱਲ ਪਤਾ ਕੀ ਹੈ, ਮੈਨੂੰ ਉਹਦਾ ਦਿਮਾਗ ਦੇ ਉੱਤੇ ਲੋਡ ਪੈ ਗਿਆ। ਮੈਨੂੰ ਕਿਉਂ ਨਹੀਂ ਸਮਝ ਲੱਗਦੀ, ਉਹਦਾ ਕਿਹੜਾ ਜੀ ਕਰਦਾ ਹੋਊਗਾ, ਖਬਰਾਂ ਉਹਦੇ ਦਿਲ 'ਚ ਕੀ ਚੜ੍ਹਦੀ ਉਤਰਦੀ ਹੋਊਗੀ। ਹੈਂ
ਸਹੀ ਗੱਲ ਹੈ।
ਫਿਰ ਇਹਨੂੰ ਕੀ ਅੱਗੇ ਹੁਣ ਹੁਣ ਵੀ ਟੀਕੇ ਲਵਾ ਕੇ ਹੁਣ ਪਾਈ ਆ, ਰੋਈ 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 ਜਾਂਦੀ ਆ।
ਕਿੰਨਾ ਕੁ ਚਿਰ ਵਿਚਾਰੀ ਦਵਾਈਆਂ ਦੇ ਨਸ਼ੇ 'ਚ ਪਈ ਰਹੂਗੀ? ਜਦੋਂ ਮਾੜੀ ਜਿਹੀ ਸੁਰਤ ਆਉਂਦੀ ਹੈ, ਉਦੋਂ ਹੀ ਪੁੱਛਣ ਲੱਗ ਜਾਂਦੀ ਹੈ ਕਾਲਾ ਕਿੱਥੇ ਹੈ। ਫਿਰ ਕਹਿ ਦਿੰਦੇ ਆ ਕੋਈ ਨਹੀਂ ਇੱਥੇ ਹੀ ਹੈ। ਫਿਰ ਦਵਾਈ ਦੇ ਕੇ ਵਿਚਾਰੀ ਨੂੰ ਫੇਰ ਪਾ ਦਿੰਦੇ ਆ।
ਮੈਂ ਤਾਂ ਹਾਰ ਕੇ ਉਹਨੂੰ ਇਹ ਕਿਹਾ ਸੀ ਵੀ ਤੇਰੇ ਚਾਚੇ ਨੂੰ ਮਿਲ ਗਿਆ, ਤੂੰ ਪੂਰਾ ਫਿਕਰ ਨਾ ਕਰ, ਆਪਦੀ ਦਵਾਈ ਲੈ ਕੇ ਪੈ ਜਾ।
ਬਸ ਤੁਸੀਂ ਤੁਸੀਂ ਹੁਣ ਹੀ ਕਹਿ ਦਿਓ ਵੀ ਕੋਈ ਗੱਲ ਨੀ, ਕਾਲਾ ਮਿਲ ਗਿਆ ਉੱਧਰ, ਮੈਂ ਉੱਧਰ ਵਗ ਜੂੰਗਾ ਹੱਥ ਨੂੰ, ਠੀਕ ਹੈ ਨਾ?
ਹੁਣ ਮੈਂ ਦੱਸ ਕੀ ਕਰਾਂ?
ਤੇ ਕੋਈ ਗੱਲ ਨੀ, ਫਿਰ ਦੇਖਾਂਗੇ, ਤੂੰ ਇੱਥੇ ਰਹੇ।
ਉਹਨੂੰ ਤਾਂ ਕਹਿ ਦੂੰ, ਮੈਂ ਆਪਦੇ ਮਨ ਨੂੰ ਕਿਵੇਂ ਤਸੱਲੀ ਦਊਂਗੀ?
ਮੈਂ ਮੇਰੀ ਗੱਲ
ਮੈਂ ਇਧਰੋਂ ਵੀ ਰੋ ਰਹੀ ਹਾਂ, ਉਧਰੋਂ ਵੀ ਰੋ ਰਹੀ ਹਾਂ।
ਓਹੋ, ਹੁਣ ਕੋਸ਼ਿਸ਼ ਤਾਂ ਕਰੀ ਜਾਂਦੇ ਆ, ਨਸੀਬ ਕਰੇ ਕੁਛ ਤਾਂ ਹੁਣ।
ਚੁੱਪ ਕਰ।
ਡੈਡੀ, ਮੈਂ ਕੱਲ੍ਹ ਨਾ ਥਾਣੇ 'ਚ ਰਿਪੋਰਟ ਕਰਵਾਇਆ ਉਹਨੇ ਹੈ, ਫਿਰ ਹੋਰ ਕੋਈ ਹੱਲ ਨਹੀਂ?
ਰਿਪੋਰਟ ਕਰਵਾਉਣੇ ਆ ਪੁੱਤ। ਮੈਂ ਤਾਂ ਲਾਡੀ ਨੂੰ ਵੀ ਲੱਭਣ ਗਿਆ ਸੀ, ਉਹਨੂੰ ਵੀ ਪਤਾ ਕੀਤਾ, ਉਹ ਵੀ ਘਰੇ ਨਹੀਂ ਹੈਗਾ, ਪਿੰਡ 'ਚ ਹੀ ਹੈ ਨਹੀਂ ਗਿਆ ਹੁਣ। ਹੋਰ
ਮੈਂ ਤਾਂ ਇਹੀ ਗੱਲ ਕਹਿਣੀ ਹੈ, ਜਿਵੇਂ ਮਨਿੰਦਰ ਕਹਿ ਰਹੀ ਹੈ ਨਾ, ਸੱਚੀ ਗੱਲ ਹੈ, ਰਿਪੋਰਟ ਕਰਾ ਦਿਓ।
ਲਾਡੀ ਕਿੱਧਰ ਵਗ ਗਿਆ ਫਿਰ? ਮੈਨੂੰ ਤਾਂ ਐਂ ਸੀ ਲਾਡੀ ਘਰੇ ਹੋਊਗਾ ਡੈਡੀ।
ਮੈਨੂੰ ਤਾਂ ਐਂ ਲੱਗਦਾ ਪੁੱਤ ਜਿਵੇਂ ਸਾਰਾ ਕੁਝ ਸਹੀ ਕਰਦੇ ਕਰਦੇ ਨੇ ਮੈਂ ਸਾਰਾ ਕੁਝ ਖਤਮ ਕਰਤਾ।
ਕੁਛ ਨਹੀਂ ਹੁੰਦਾ ਡੈਡੀ, ਆਪਾਂ ਲੱਭ ਲਾਂਗੇ, ਕੋਈ ਗੱਲ ਨਹੀਂ, ਮੈਂ ਚੱਲੂੰਗੀ ਤੁਹਾਡੇ ਨਾਲ।
ਮੇਰੀ ਗੱਲ ਸੁਣ, ਹੁਣ ਤੁਸੀਂ ਨਾ ਐਵੇਂ ਫਿਕਰਾਂ 'ਚ ਹੋ ਜਿਓ। ਮੇਰੀ ਗੱਲ ਸੁਣ,
ਨਹੀਂ ਨਸੀਬ ਕਰੇ, ਬਹੁਤ ਚਿਰ ਹੋ ਗਿਆ ਸੀ ਮੈਨੂੰ ਕਦੇ ਵੀ ਇਹਦੇ ਵੱਲੋਂ ਠੰਡੀ ਹਵਾ ਦਾ ਬੁੱਲਾ ਨਹੀਂ ਆਇਆ। ਹੁਣ ਮੈਨੂੰ ਆਇਆ ਸੀ ਵੀ ਚੱਲ ਉਹ ਉਹ ਜਿਹੜਾ ਕੁਝ ਕਰਦੀ ਸੀ ਉਹਦਾ ਮੂੰਹ ਬੰਦ ਕਰ ਦਿਆਂਗੇ ਆਪਾਂ, ਵੀ ਸਾਰਾ ਕੁਝ ਸਹੀ ਹੋ ਜੂ, ਸਾਰੀ ਦੀ ਜ਼ਿੰਦਗੀ ਸੌਖੀ ਹੋ ਜੂ। ਮੈਨੂੰ ਕੀ ਪਤਾ ਸੀ ਇਹਦੇ ਨਾਲੋਂ ਚੰਗਾ ਤਾਂ ਮੈਂ ਕੁਝ
ਕਿਉਂ ਬਾਈ, ਤੂੰ ਦਿਲ ਨਾ ਸਿੱਟ, ਤੂੰ ਆਏ ਨਾ ਕਰ।
ਨਾ ਡੈਡੀ, ਡੈਡੀ ਤੁਸੀਂ ਐਂ ਕਰੋਗੇ ਤਾਂ ਅਸੀਂ ਕਿਵੇਂ ਹੌਸਲਾ ਰੱਖਾਂਗੇ?
ਤੂੰ ਹੀ ਤੂੰ ਹੀ ਤਾਂ ਇਕੱਲਾ ਬੰਦਾ ਦੋ ਪਰਿਵਾਰ ਸੰਭਾਲਣ ਵਾਲਾ, ਹੋਰ ਤੇਰੇ ਨਾਲ ਦੱਸ ਕੋਈ ਤੁਰਨ ਵਾਲਾ ਵੀ ਹੈ ਨਹੀਂਗਾ।
ਡੈਡੀ
ਜੇ ਕੁਝ ਦੋਨਾਂ ਨੂੰ ਹੋ ਗਿਆ ਭਾਈ, ਮੈਂ ਕਿਸੇ ਪਾਸੇ ਤਾਂ ਨਹੀਂ ਰਹਿਣਾ।
ਤੂੰ ਫਿਕਰ ਨਾ ਕਰ, ਸਾਰਾ ਕੁਝ ਠੀਕ ਹੋਊਗਾ।
ਕੁਝ ਨਹੀਂ ਹੁੰਦਾ, ਆਏ ਨਾ ਸੋਚੋ, ਮੇਰਾ ਤਾਂ ਦਿਲ ਬੈਠਿਆ ਜਾਂਦਾ ਹੈ।
ਅੰਦਰ ਚਲੋ।
ਮਨਿੰਦਰ ਚੱਲ ਬਿਠਾ ਭਾਈ, ਮਾੜਾ ਮੋਟਾ ਕੋਈ ਚਾਹ ਪਾਣੀ ਦੇ ਗਈ ਇਹਨੂੰ।
ਡੈਡੀ ਚਲ, ਕੋਈ ਗੱਲ ਨੀ ਡੈਡੀ, ਆਪਾਂ ਦੋਨੇ ਚੱਲਾਂਗੇ, ਪਰ ਰਿਪੋਰਟ ਕਰਵਾ ਕੇ ਆਵਾਂਗੇ।
ਮੈਂ ਚਾਹ ਦੀ ਘੁੱਟ ਲੈ ਕੇ ਆਉਂਦੀ ਹਾਂ ਬਣਾ ਕੇ, ਤੁਸੀਂ ਬਿਠਾਓ ਬਾਈ ਨੂੰ।
ਆਂਟੀ,
ਕੀ ਹੈ?
ਅੱਜ ਤਾਂ ਜਮਾਂ ਇੱਕਦਮ ਐ ਟੱਕਰੇ ਹੋ ਗਏ ਸਿੱਧੇ ਜਮਾ ਨਾ ਮੱਥ ਕੇ ਆਈ ਹੁੰਦੀ ਆ ਜਿਵੇਂ।
ਆਇਆ ਟੱਕਰੇ ਦਾ ਆ ਬੰਨੇ ਭਾਈ ਤੇਰੇ ਮੂਹਰੇ ਹੱਥ, ਤੂੰ ਖਹਿੜਾ ਛੱਡ ਦੇ ਸਾਡਾ।
ਉਹ ਖੜਾ ਛੱਡਣ ਨੂੰ ਮੈਂ ਦੱਸ ਕੀ ਤੁਹਾਡਾ ਚੱਕ ਕੇ ਲੈ ਗਿਆ?
ਚੱਕ ਕੇ ਲਿਜਾਣ ਤੋਂ ਵੀ ਵੱਧ ਹੋਇਆ ਪਿਆ।
ਕੋਈ ਹਾਲ ਚਾਲ ਨਹੀਂ ਪੁੱਛਣਾ, ਲੈਣ ਨਹੀਂ ਦੇਣ ਨਹੀਂ, ਗੱਲ ਪਈ ਆ ਇਹਦੇ।
ਨਾ ਤੇਰੇ ਹਾਲ ਚਾਲ ਨੂੰ ਕੀ ਹੋਇਆ? ਚੰਗੇ ਵਧੀਆ ਕੱਪੜੇ ਪਾ ਰੱਖੇ ਐ, ਚੰਗੀ ਟੌਰ ਕੱਢ ਰੱਖੀ ਐ।
ਉਹ ਕੱਪੜੇ ਜੇ ਹੁਣ ਨਾ ਪਾਉਂ ਫੇਰ ਕਦੋਂ ਪਾਉਂਗਾ? ਖੁਸ਼ਖਬਰੀ ਤਾਂ ਸੁਣ ਲੈ ਜਿਹੜੀ ਦੱਸਾਂ।
ਹਾਂ ਦੱਸ, ਖੁਸ਼ਖਬਰੀ ਦੱਸ ਪਹਿਲਾਂ ਤੂੰ ਮੈਨੂੰ।
ਮੈਂ ਬੁਲਬੁਲ ਕੇ ਘਰੇ ਗਿਆ ਸੀ। ਹੈਂ?
ਬੁਲਬੁਲ ਦੇ ਘਰੇ ਉੱਥੇ ਕੀ ਲੈਣ ਗਿਆ ਸੀ ਤੂੰ?
ਹੂੰ। ਉਹ ਬੁਲਬੁਲ ਨੂੰ ਲਾਡੀ ਦੇ ਹੀ ਦੱਸਣ ਗਿਆ ਸੀਗਾ। ਮੈਂ ਉਹਦੀ ਪੋਸਟ ਪਾਈ ਸੀਗੀ ਸੋਸ਼ਲ ਮੀਡੀਆ ਤੇ, ਮੁੰਡਿਆਂ ਨੂੰ ਕਿਹਾ ਸੀਗਾ ਮੈਂ ਗਰੁੱਪ 'ਚ ਫੋਟੋ ਪਾ ਦਿਓ, ਕਿਸੇ ਪਾਸੇ ਨਹੀਂ ਉੱਗ ਸੁੱਗ ਨਿਕਲਿਆ, ਮੇਰੇ ਹਿਸਾਬ ਨਾਲ ਕੰਮ ਉਹਦਾ ਹੋ ਗਿਆ।
ਵੀ ਆਹ ਤਾਂ ਬਾਹਲੀ ਸੋਹਣੀ ਖਬਰ ਸੁਣਾਈ, ਵਧੀਆ ਜੇ ਨਾ ਥੇ ਆਇਆ ਤਾਂ।
ਹੋਰ ਹੁਣ ਨਹੀਂ ਤੇ ਹੁੰਦਾ ਤੂੰ ਤਾਂ ਗੰਗਾ ਗਏ ਕਿੱਥੇ ਮੁੜਦੇ ਹੁੰਦੇ ਆ। ਨਾਲੇ ਬਾਕੀ ਜਿਹੜੀ ਅੱਜ ਮੈਂ ਉਹਦੇ ਚਿਹਰੇ ਤੇ ਨੂਰ ਦੇਖਿਆ ਬੁਲਬੁਲ ਦੇ, ਪਹਿਲਾਂ ਨਹੀਂ ਸੀ ਕਦੇ ਦੇਖਿਆ, ਬਾਹਲੀ ਖੁਸ਼ ਹੋਈ ਫਿਰਦੀ ਸੀ।
ਅੱਛਾ ਕਿ
ਦੂਜੀਆਂ ਕਰੀ ਫਿਰਦੀਆਂ ਲੁੰਡੀਆਂ ਆਈਆਂ, ਜਿਵੇਂ ਛੋਟੀ ਜਵਾਕੜੀ ਨਹੀਂ ਕਰਦੀ ਹੁੰਦੀ ਸੋਲਾਂ ਸਾਲਾਂ ਦੀ।
ਹਾਂ, ਡੋਲ ਬਣੀ ਫਿਰਦੀ ਸੀ ਵੇ।
ਹਾਂ, ਬੇਬੀ ਡਾਲ ਮੇਰੀ।
ਹਾਏ, ਜਦੋਂ ਨਿੱਕੀ ਜੀ ਸੀ ਨਾ ਉਦੋਂ ਕਰਦੀ ਹੁੰਦੀ ਸੀ ਮੇਰੀ ਧੀ ਦੇ, ਮੈਂ ਐ ਇੱਥੇ ਜੇ ਇੱਥੇ ਵਾਲ ਛੱਡ ਕੇ ਨਾ ਤੇ ਆ ਮੂਹਰੋਂ ਮੂਹਰੋਂ ਕੱਟ ਕੇ ਜੇ ਐ ਕੱਢ ਦਿੰਦੀ ਸੀ।
ਹੂੰ ਹੂੰ ਉਹ ਉਹ ਦਿਨ ਯਾਦ ਆ ਗਿਆ ਅੱਜ ਉਹਦੇ, ਬਸ ਐਂ ਪੂਰੀ ਕਿਕਲੀਆਂ ਪਾਉਂਦੀ ਫਿਰਦੀ ਆ ਘਰ 'ਚ।
ਹਾਂ ਅੱਛਾ, ਚੱਲ ਸ਼ੁਕਰ ਆ ਮਾਲਕਾ, ਕਦੇ ਤਾਂ ਮੇਰੀ ਧੀ ਦੀ ਸੁਣੀ।
ਹਾਂ, ਇਦੋਂ ਬਾਅਦ ਆਪਣਾ ਰਾਜ ਹੋ ਗਿਆ ਉਸ ਘਰੇ, ਇੱਥੋਂ ਛੱਡਦੇ ਪਰੇ, ਜਿੰਦਾ ਲਾ ਦੇ ਪਸ਼ੂ ਢਾਂਡੇ ਜਿਹਦਾ ਕਰਕੇ ਦੇਖਾਂ ਕੋਈ ਵਪਾਰੀ ਲੋਟ।
ਨਾ ਨਾ ਭਾਈ, ਆਹ ਘਰ ਨਹੀਂ ਮੈਂ ਛੱਡਦੀ। ਲੈ ਕਿਉਂ ਛੱਡਾਂ, ਕਿਉਂ ਕਾਹਦੇ ਵਾਸਤੇ ਪਸ਼ੂ ਵੇਚਾਂ?
ਉਹ ਕੁੜੀ ਇਕੱਲੀ ਆ ਉੱਥੇ, ਨਾਲ ਮੈਂ ਰਹਿ ਪਿਆ ਕਰੂੰਗਾ, ਸਾਰਾ ਟੱਬਰ ਹੀ ਆਪਾਂ ਉੱਥੇ ਸ਼ਿਫਟ ਹੋ ਜਾਂਗੇ।
ਕੋਈ ਗੱਲ ਨਹੀਂ, ਮੈਂ ਮੇਰੀ ਧੀ ਕੋਲੇ ਗੇੜਾ ਛੇੜਾ ਮਾਰਿਆ ਆਇਆ ਕਰੂੰ, ਪਰ ਉਹਦੇ ਕੋਲੇ ਨਹੀਂ ਰਹਿੰਦੀ।
ਬਸ ਠੀਕ ਆ, ਮੈਂ ਰਹਿ ਪੂੰ ਕੋਲੇ।
ਹਾਂ
ਚੰਗਾ ਤੂੰ ਇੱਥੇ ਮਾਰੀ ਚੱਲ ਗੋਹੇ ਚ ਹੱਥ, ਕਿੱਥੇ ਦਾ ਤੂੰ ਉੱਥੇ ਵਧੀਆ ਨੌਕਰ ਰੱਖ ਕੇ।
ਨਾ ਤੂੰ ਕੋਲੇ ਰਹੇਗਾ ਤੇ ਉਹਦੀ ਸੱਸ
ਓਏ ਉਹਦੀ ਸੱਸ ਦਾ ਵੀ ਹੋ ਗਿਆ ਕਲਾਣ, ਕਾਗਜ਼ ਪੱਤਰ ਜੇ ਮੈਂ ਸਾਰੇ ਲੈ ਕੇ ਆਉਣਾ ਰੈਡੀ ਕਰਾ ਕੇ ਤਹਿਸੀਲ ਚੋਂ, ਉਹ ਹੱਥ ਬੰਨ ਕੇ ਜਮਾ ਨਿਕਲਣ ਨੂੰ ਤਿਆਰ ਹੋ ਗਈ ਘਰੋਂ ਆਪਦੀ ਆਪ ਹੀ, ਕਹਿੰਦੀ ਵੀ ਜਾਣੀ ਆ ਮੈਂ ਤਾਂ।
ਕੀ ਹੋ ਗਿਆ ਕਲਾਣ? ਹਾਂ,
ਤੇ ਹੋਰ ਕਹਿੰਦੀ ਜਦੋਂ ਮੇਰਾ ਪੁੱਤ ਹੈ ਨਹੀਂ ਇੱਥੇ, ਮੈਂ ਦੱਸ ਇੱਥੇ ਰਹਿ ਕੇ ਕੀ ਕਰਨਾ, ਕੰਧਾਂ ਖਾਣ ਆਉਣਗੀਆਂ, ਬਾਕੀ ਠੇਡੇ ਵੱਜਣਗੇ, ਮੈਂ ਇਹ ਤੋਂ ਬਾਅਦ ਵੱਢ ਕੇ ਦੱਬ ਦੂੰ।
ਛਿੰਦਰਪਾਲ। ਅੱਛਾ, ਸ਼ੁਕਰ ਹੈ, ਜਾ ਕਹਿ ਜਾ ਨਿਕਲੇ ਇੱਥੋਂ ਕਹਿ।
ਬਸ ਮੈਂ ਕੱਲੀ ਕੱਲੀ ਚੀਜ਼ ਤੇ ਜਿਹੜੀ ਉਹਦੇ ਨਾਂ ਗਈ ਸਾਰੀ ਤੇ ਏ ਟੂ ਜ਼ੈਡ ਐਂ ਕਲੇਮ ਕਰਕੇ ਆਪਦੇ ਨਾਂ ਕਰਵਾ ਕੇ ਤੇ ਮਾਰ ਕੇ ਧੱਕੇ ਜਿੱਥੇ ਮਰਜ਼ੀ ਜਾਵੇ, ਚਾਹੇ ਰੂੜੀਆਂ 'ਚ ਵੜ ਜੇ ਜਾ ਕੇ ਬਸ।
ਹਾਂ ਹਾਂ ਹੂੰ ਮੇਰੀ ਗੱਲ ਸੁਣ, ਜੇ ਕਾਗਜ਼ ਪੱਤਰ ਤਿਆਰ ਕਰਾਏਗਾ, ਬੁਲਬੁਲ ਨੂੰ ਕਹਿ ਦੀ ਤੂੰ ਆਪਦੇ ਨਾਂ ਕਰਾ ਲਾ ਸਾਰਾ ਕੁਝ।
ਓਏ ਹੋਰ ਕਿਹਦੇ ਨਾਂ ਕਰਾਉਣਾ, ਬੁਲਬੁਲ ਦੀ ਕਰਾਉਣਾ, ਹੋਰ ਮੈਂ ਆਪਦੇ ਕਰਾਊਂ?
ਹਾਂ ਨਹੀਂ, ਤੂੰ ਕਹੀ ਜਾਂਦਾ ਮੈਂ ਆਪਦੇ ਨਾਂ ਕਰਾਉਂਗਾ, ਬੁਲਬੁਲ ਦੇ ਨਾਂ ਕਰਾਈ।
ਤੈਨੂੰ ਅੱਡ ਲਾਲਚ ਆ ਵੀ ਇਹ ਨਾ ਕੋਈ ਨਾਂ ਕਰਾ ਜੇ ਹਨਾ। ਬੁਲਬੁਲ ਕਿਹਦੀ ਆ?
ਤੇ ਅੱਡ ਲਾਲਚ ਨਹੀਂ, ਤੈਨੂੰ ਨਹੀਂ ਪਤਾ ਫਿਰ ਵੀ।
ਉਹ ਮੇਰੀ ਆ ਬੁਲਬੁਲ ਵੀ, ਲਾਵਾਂ ਵਿਆਹ ਕਰਾ ਲਾਂਗੇ ਅਸੀਂ ਬਸ।
ਮੈਂ ਚੰਗਾ, ਜਦੋਂ ਤੇਰੀ ਉਹ ਦੇਖੀ ਜਾਊ, ਤੂੰ ਭਕਾਈ ਨਾ ਮਾਰੀ ਜਾ, ਜਦੋਂ ਵਿਆਹ ਕਰਾਏਗਾ ਦੇਖੀ ਜਾਊ।
ਨਹੀਂ ਵਿਆਹ ਹੁਣ ਕਰਾਵਾਂਗੇ ਜਦੋਂ ਸਾਰਾ ਕੁਝ ਦੇਖ ਤਾਂ ਲੈ, ਸਾਰਾ ਜ਼ੋਰ ਲੱਗ ਗਿਆ ਜਿੰਨਾ ਸੀਗਾ ਘਰੇ, ਸਾਰੇ ਬੇਘਰ ਕਰਤੇ ਘਰੋਂ ਵੀ ਮੈਨੂੰ ਸਾਰਿਆਂ ਨੇ।
ਓਹੋ, ਬੇਘਰ ਤਾਂ ਤੈਨੂੰ ਕਿੱਦੇ ਦਾ ਹੀ ਕਰ ਰੱਖਿਆ। ਘਰ ਵਾਲਾ ਕਿੱਦੇ ਸੀ ਤੂੰ?
ਮੈਨੂੰ ਭੁੱਲੇ ਬੈਠੇ ਆ ਘਰ ਦੇ, ਕਹਿੰਦੇ ਵੀ ਸਾਡਾ ਤਾਂ ਜਵਾਕ ਸੀਗਾ, ਪਤਾ ਨਹੀਂ ਨਾ ਸੀਗਾ, ਸੁਪਨਾ ਜਿਹਾ ਆ ਜਾਂਦਾ ਕਹਿੰਦੇ।
ਹਾਂ
ਇੱਕ ਵਾਰੀ ਗੱਲ ਕਰਕੇ ਦੇਖਿਆ ਘਰੇ ਵੀ ਮੈਂ
ਚੱਲ ਕੋਈ ਨਾ, ਹੁਣ ਜਾਇਆ ਹੀ ਘਰੇ ਵੀ ਜਾਇਆ ਹੀ, ਗੇੜਾ ਛੇੜਾ ਮਾਰਿਆ ਕਰ ਭਾਈ, ਮਾਵਾਂ ਨੂੰ ਹੁੰਦਾ ਹੀ ਹੈ।
ਹੁਣ ਨਹੀਂ ਜਾਂਦਾ ਘਰੇ ਮੈਂ ਹੁਣ ਤਾਂ ਇਕੱਲੇ ਮੈਂ ਕੱਪੜੇ ਚੱਕਣ ਜਾਊਂਗਾ ਜਿਹੜੇ ਪਾਉਣ ਵਾਲੇ ਕੱਪੜੇ ਆ ਮੇਰੇ ਨਵੇਂ, ਪੈਂਟਾਂ ਪੁੰਟਾਂ ਆਈਆਂ ਤੇ ਆਹ ਲੋਰਾਂ ਟੀ-ਸ਼ਰਟਾਂ ਗਰਮੀ ਵਾਲੀਆਂ ਹੈਂ ਪੱਕੇ।
ਨਾ ਕੱਪੜੇ ਚੱਕਣ ਜਾਏਗਾ ਤੇ ਪਤਾ ਟਿਕਾਣਾ ਤੇ ਫਿਰ ਦੱਸ ਕੀ ਆਉਣਾ ਪਊ ਤੈਨੂੰ।
ਮੈਂ ਪਤਾ ਟਿਕਾਣਾ ਦੱਸ ਦੂੰ ਆਪੇ, ਮੈਂ ਕਿਹਾ ਫਲੈਟ 'ਚ ਰਹਿਣ ਲੱਗ ਗਿਆ ਮੈਂ ਤਾਂ ਲਿਆਜੀ ਨਾਲ।
ਅੱਛਾ ਚੱਲ ਠੀਕ ਹੈ।
ਹੂੰ ਉਹ ਤਾਂ ਮੇਰੀ ਸਿਰਦਰਦੀ ਆ।
ਤੇ ਹੋਰ ਮੇਰੀ ਧੀ ਨੇ ਕੀ ਕਿਹਾ ਫਿਰ? ਆ ਕਿਹਦਾ ਆ ਗਿਆ ਵੀ ਫੋਨ?
ਹੁਣ ਫੋਨ ਫੋਨ ਆ ਗਿਆ ਮੈਨੂੰ ਲੱਗਦਾ, ਮੁੰਡੇ ਨੂੰ ਕੀਤਾ ਹੀ ਤਹਿਸੀਲ 'ਚ।
ਅੱਛਾ ਪੁੱਛ ਲੈ।
ਹੈਲੋ, ਹਾਂ ਹਾਂ ਵੀਰੇ ਆਉਣਾ, ਬਸ ਮੈਂ ਤੁਰਦਾ ਹੀ ਆ, ਬਸ ਅੱਧਾ ਘੰਟਾ ਵੇਟ ਕਰ ਲੈ ਭਰਾ, ਆਉਣਾ ਆਉਣਾ। ਕਹਿੰਦਾ ਆਈ ਨਹੀਂ ਫੋਨ ਕਰਕੇ ਬਾਈ, ਉਹਨੂੰ ਅੱਡ ਚਾ ਚੜਿਆ ਖੜਾ। ਇੱਕ ਮੈਂ ਇੱਕ ਮੈਂ ਉਹਨੂੰ ਐਂ ਕਹਿਤਾ ਨਾ, ਮੈਂ ਯਾਰ ਲੱਖ ਰੁਪਈਆ ਚੱਕ ਲਈ ਤੂੰ ਪਹਿਲਾਂ ਹੀ, ਮੈਂ ਦੇਣਾ ਜੇ ਸਾਰਾ ਕੁਝ ਮੈਂ ਸਾਡੇ ਹੱਥ 'ਚ ਆ ਗਿਆ।
ਚੱਲ ਤੂੰ ਲੈ ਜਾ, ਕੋਈ ਨਾ, ਕਾਗਜ਼ ਪੱਤਰ ਤਾਂ ਲੈ ਜੀ। ਹਾਂ ਹਾਂ।
ਇਹ ਤੋਂ ਬਾਅਦ ਕੀ ਆ, ਉਹ ਬਸ ਲੱਖ ਰੁਪਈਏ ਨੂੰ ਐਂ ਚੱਕੀ ਤੁਰਿਆ ਜਾਂਦਾ, ਚੱਕੀ ਤੁਰਿਆ ਜਾਂਦਾ, ਉਹਦਾ ਘਰੇ ਆ ਕੇ ਲਿਖਾਉਣ ਨੂੰ ਤਿਆਰ ਹੋਇਆ ਫਿਰਦਾ ਸਾਰਾ ਕੁਝ।
ਅੱਛਾ, ਚੱਲ ਵਧੀਆ, ਕੁਛ ਨਹੀਂ ਹੁੰਦਾ।
ਹਾਂ ਚੱਲ ਮੈਂ ਜਾਣਾ ਫਿਰ, ਕੋਈ ਨਹੀਂ, ਠੀਕ ਆ।
ਤੇ ਚਾਹ ਬਣਾਉਣੀ ਹੈ?
ਹੁਣ ਨਹੀਂ ਚਾਹ ਨਹੀਂ ਪੀਂਦੇ, ਹੁਣ ਤਾਂ ਦੁੱਧ 'ਚ ਪੱਤੀ ਪੀਵਾਂਗੇ ਇਕੱਠੀ।
ਚੱਲ ਠੀਕ ਹੈ, ਤੇ ਮੈਂ ਵੀ ਜਾਨੀ ਆ ਬੁਲਬੁਲ ਕੋਲੇ।
ਹਾਂ ਤੂੰ ਵੀ ਦੇਖ ਕੇ ਮਾੜਾ ਰੰਗ ਢੰਗ ਮੂੰਹ ਦੇਖਿਆ ਉਹਦਾ ਵੱਡੀ ਸਿੰਦਰਪਾਲ ਦਾ, ਦੇਖੀ ਐਂ ਬੈਠੀ ਆ ਐਂ ਬਿੱਲੀ।
ਹਾਂ, ਦੇਖ ਕੇ ਆਉਂਦੀ ਹਾਂ ਰੰਗ ਢੰਗ। ਛਿੰਦਰ ਵਾਸਤੇ ਹੀ ਜਾਨੀ ਆ ਮੈਂ।
ਹਾਂ ਮਾੜਾ ਤੂੰ ਵੀ ਤਾਨੇ ਮਿਹਣੇ ਮਾਰਦੀ ਪੂਰੇ ਐਂ ਨੋਚ ਨੋਚ,
ਹਾਂ, ਤੇ ਮਾਰੂੰਗੀ ਤਾਨੇ ਮਿਹਣੇ, ਪਤਾ ਮੈਨੂੰ ਗਈ ਨੂੰ ਉਹਨੇ ਕਿੰਨੇ ਮਿਹਣੇ ਕੀਤੇ ਸੀ। ਮੈਂ ਤਾਂ ਰਾਣੀ ਆ ਭਾਈ, ਹੁਣ ਤੂੰ ਗੋਹਾ ਕੂੜਾ ਸਿੱਟਣ ਜਾਨੀ ਆ, ਮੈਨੂੰ ਬੋਲਦੀ ਐ।
ਇੱਕ ਹੱਥ ਕਰ ਲਾ ਦੂਜੇ ਪਰ ਲਾ ਗਿਆ ਨਾ ਟਾਈਮ।
ਹਾਂ,
ਹੁਣ ਤੂੰ ਮਾਰਦੀ ਮਾਰ ਮਾਰ ਠੇਡੇ ਉੱਥੇ ਉਹਨਾਂ ਦਾ ਟੋਆ ਜਿਹਾ ਪੱਟਿਆ ਵਗਾ ਸੀਵਰੇਜ ਵਾਲਾ, ਇਹਦੇ ਵਾਲਾ ਆਪਣਾ ਗੋਬਰ ਗੈਸ ਵਾਲਾ ਦੇ ਕੇ ਧੱਕੇ ਉਹ ਚ ਸਿੱਟਦੇ ਉਹਨੂੰ ਜਾ ਕੇ ਕੱਢ ਮੈਂ ਲਾਉਂ ਧੱਕੇ ਤਾਂ ਵੱਜ ਗਏ
ਚੱਲ ਆਪਾਂ ਤਾਂ ਕਾਹਨੂੰ ਧੱਕੇ ਦੇਣੇ ਆ, ਰੱਬ ਨਹੀਂ ਧੱਕੇ ਦੇਤੇ ਉਹਨੂੰ, ਠੀਕ ਹੈ ਨਾ? ਕਰਨੀ ਭਰਨੀਆਂ ਇੱਥੇ ਹੀ ਐ।
ਬਸ। ਦੂ ਤੀਜੀ ਗੱਲ ਰਹਿ ਗਈ ਮਨਿੰਦਰ ਵਾਲੀ, ਮਨਿੰਦਰ ਨੂੰ ਕੁਝ ਵਿਕਣਾ ਨਹੀਂ, ਉਹਨੂੰ ਨੌਕਰਾਣੀ ਬਣਾ ਕੇ ਰੱਖਾਂਗੇ ਘਰੇ। ਹੈਂ ਹੂੰ
ਮਨਿੰਦਰ ਨੂੰ ਕੀ ਵਿਦਣਾ ਹੁਣ ਆਪਾਂ, ਫਿਰਦੀ ਰਹੂ ਭੌਂਕਦੀ। ਪਹਿਲੀ ਗੱਲ ਤਾਂ ਜੇ ਲਾਡੀ ਕਿਤੇ ਆਊਗਾ ਫਿਰ ਕਿਤੇ ਮਨਿੰਦਰ ਆਊ, ਊਂ ਮਨਿੰਦਰ ਵੜਦੀ ਨਹੀਂ ਇੱਥੇ।
ਲਾਡੀ ਹੁਣ ਉੱਤੋਂ ਡਿੱਗ ਪਊਗਾ, ਲਾਡੀ ਦਾ ਹੁਣ ਤਾਂ ਨਿਬੜ ਗਿਆ ਕੰਮ। ਉਹ ਹੁਣ ਤਾਂ ਤੁਸੀਂ ਐਂ ਸੁੱਖ ਸੁੱਖੋ ਵੀ ਇਦੋਂ ਬਾਅਦ ਮੁੜ ਕੇ ਨਾ ਬਾਬਾ ਗੁਰੂ ਸਾਡੇ ਮੱਥੇ ਲੱਗੇ ਇਹੋ ਜਿਹਾ ਬੰਦਾ ਕਿਹੇ ਜਿਹੇ ਨਾਲ ਬਾਹ ਪਿਆ ਸੀ। ਦੇਖ ਲੈ ਭੈਣ ਦੇ ਯਾਰ ਦੇ ਤਾਂ ਸੱਤ ਅੱਠ ਸਾਲ ਕੁੜੀ ਦੇ ਖਰਾਬ ਕਰਤੇ ਜ਼ਿੰਦਗੀ ਦੇ।
ਹੋਰ ਕੀ ਕਰੀਏ ਬਸ।
ਹੈਂ ਹੋਰ ਤੂੰ ਵੀ ਲਾਲਚ ਨੂੰ ਕੀ ਕਰ ਗਿਆ ਕਿ ਤੇਰਾ ਆਪਦਾ ਕਸੂਰ ਆਂਟੀ ਸਾਰਾ, ਮੰਨਦੀ ਨਹੀਂ ਤੂੰ।
ਵੇ ਮੇਰਾ ਕੀ ਕਸੂਰ ਹੈ? ਮੈਂ ਤਾਂ ਲਾਲਚ ਸੋਚਿਆ ਸੀ ਚੱਲ ਮੇਰੀ ਧੀ ਸੌਖੀ ਰਹੂਗੀ। ਉਦੋਂ ਤਾਂ ਉਹ ਮਿੰਨਤਾਂ ਕਰਦੇ ਸੀ ਵੀ ਸਾਨੂੰ ਵਾਰਸ ਚਾਹੀਦਾ, ਮੈਨੂੰ ਕੀ ਤਾਂ ਵੀ ਇਹੋ ਜਿਹੇ ਕੰਜਰ ਨਿਕਲਣਗੇ।
ਐਵੇਂ ਤਾਂ ਨਹੀਂ ਕਹਿੰਦੇ ਹੁੰਦੇ ਲਾਲਚ ਬੁਰੀ ਬਲਾ। ਹੈਂ ਲਾਲਚ ਦਾ ਮਾਰਾ ਬੰਦਾ ਤਾਂ ਭੈਣ ਦੇ ਯਾਰ ਦਾ ਨਹੀਂ ਪਤਾ ਕਿੱਥੇ ਕਿੱਥੇ ਠੋਕਰਾਂ ਠੇਡੇ ਖਾ ਕੇ ਜਾਵੇ।
ਇਹ ਤਾਂ ਪੁੱਤ ਗੱਲ ਠੀਕ ਹੈ ਤੇਰੀ, ਪਰ ਕਰੀਏ ਵੀ ਕੀ, ਮੈਂ ਵੀ ਮਜਬੂਰ ਸੀ। ਤੈਨੂੰ ਪਤਾ ਅੱਗੇ ਪਿੱਛੇ ਹੈ ਹੀ ਨਹੀਂ ਸੀ ਕੋਈ, ਕੱਲੀ ਮੇਰੀ ਧੀ ਸੀ। ਮੈਂ ਆਖਿਆ ਜਿਵੇਂ ਮੈਂ ਲੋਕਾਂ ਦੇ ਗੋਹਾ ਕੂੜਾ ਸਿੱਟਦੀ ਫਿਰਦੀ ਐ, ਕਿਤੇ ਆਹ ਨੌਬਤ ਮੇਰੀ ਧੀ ਤੇ ਨਾ ਆ ਜੇ।
ਉਹ ਤੇਰੇ ਕਰਕੇ ਨਾਲ ਮੈਨੂੰ ਠੇਡੇ ਖਾਣੇ ਪੈ ਗਏ, ਨਹੀਂ ਅੱਜ ਨੂੰ ਵਧੀਆ ਜਵਾਕ ਜੱਲਾ ਹੁੰਦਾ ਉਹਦੇ ਕੋਲੇ ਦੇਤਾ ਵਾਰਸ ਉਹਨਾਂ ਨੂੰ, ਫਿਰ ਦੇਖ ਲੈ ਬਾਣੀ ਪਾਤੇ ਸਭ।
ਭਾਈ ਮੈਨੂੰ ਤੇਰਾ ਕੋਈ ਅੱਗੇ ਪਿੱਛੇ ਕੁਛ ਦੀਂਦਾ ਨਹੀਂ ਸੀ। ਕੀ ਸੀ ਘਰ ਨਹੀਂ ਬਾਰ ਨਹੀਂ ਕੋਈ ਚੱਜ ਦਾ ਤੇਰੇ ਹੈ, ਜ਼ਮੀਨ ਆ ਉਹ ਤੂੰ ਵਾਢਾ ਲਾ ਰੱਖਿਆ।
ਠੀਕ ਆ, ਜਿਹੜਾ ਪੰਜ ਸੱਤ ਲੱਖ ਰੁਪਏ ਦਾ ਅਰੇਂਜ ਕਰਕੇ ਦਿੱਤਾ ਉਹਨੂੰ ਲਾਡੀ ਨੂੰ ਪਾ- ਪਾਸੇ ਕਰਨ ਦੇ ਮਾਰੇ ਨੇ, ਉਹ ਕਿਹਨੇ ਕਰਕੇ ਦਿੱਤਾ? ਘਰ ਬਾਰ ਤੋਂ ਬਿਨਾਂ ਹੀ ਹੋ ਗਿਆ।
ਚੱਲ ਹੋ ਗਿਆ ਹੁਣ ਤਾਂ ਸਭ ਕੁਝ ਹੀ ਹੋ ਗਿਆ, ਜੋ- ਜਿਹੜਾ ਕੁਝ ਹੋ ਗਿਆ ਠੀਕ ਹੈ।
ਹੂੰ
ਮੈਂ ਤਾਂ ਕਹਿੰਦੀ ਹਾਂ ਚੱਲ ਜੇ ਹੁਣ ਭਾਈ ਚਾਰ ਰੁਪਈਏ ਤੂੰ ਲੈ ਕੇ ਬੁਲਬੁਲ ਤੋਂ ਜਿਹੜੇ ਤੇ ਕਰਜ਼ਾ ਚੱਕਿਆ ਉਹ ਦੇ ਦੀ। ਐਂ ਕੋਈ ਤੈਨੂੰ ਜਮੀ ਤਾਂ ਨਹੀਂ ਮਾਰ ਮਾਰਦੇ ਵੀ ਤੈਨੂੰ ਰੁਪਈਏ ਨਹੀਂ ਦੇਣੇ।
ਉਹਦਾ ਮੈਂ ਦੋ ਕਿੱਲੇ ਨਾ ਨਹੀਂ, ਇੱਧਰਲੇ ਨਹੀਂ ਵਾਲੇ ਦੋ ਕਿੱਲੇ ਜੇ ਮੈਂ ਨਾਲ ਲਵਾ ਲੂੰਗਾ ਨਾ ਵਿੱਚੋਂ, ਕੁਛ ਨਹੀਂ ਹੁੰਦਾ।
ਚੱਲ ਉਹ ਤਾਂ ਪੁੱਛ ਲਈ ਕੋਈ ਨਾ, ਚੱਲ ਤੇਰੀ ਜ਼ਮੀਨ ਵੀ ਗਈ ਐ।
ਪੁੱਛਣਾ ਕੀ ਆ, ਉਹ ਤਾਂ ਮੇਰੀ ਆਪਦੀ ਜ਼ਮੀਨ ਆ, ਹੈਂ ਮੈਂ ਹੀ ਸਾਰਾ ਕੁਝ ਕੀਤਾ ਗਾ ਉਹ ਚ।
ਕੋਈ ਨਾ ਫਿਰ, ਹਾਂ ਲਵਾ ਲਈ ਕੋਈ ਨਾ। ਹਾਂ
ਦਸ ਬੁਲਬੁਲ ਨੇ ਕੀ ਦੰਦੀਆਂ ਪੜਨੀਆਂ, ਖੇਤ ਬਾਹੀ ਤਾਂ ਮੈਂ ਕਰਨੀ ਆ, ਟਰੈਕਟਰ ਤਾਂ ਮੇਰਾ ਚੱਲੂ ਉੱਥੇ।
ਚੱਲ ਕੋਈ ਨਾ, ਉਹ ਤਾਂ ਮੈਂ ਰਾਏ ਕਰ ਲੂੰਗੀ ਬੁਲਬੁਲ ਨਾਲ। ਉਹ ਤਾਂ ਚੱਲ ਕੋਈ ਨਾ, ਚਾਰ ਰੁਪਈਏ ਤੈਨੂੰ ਦੇਣੇ ਹੀ ਐ, ਐਂ ਥੋੜਾ ਵੀ ਤੇਰੇ ਰੁਪਈਏ ਖਾ ਕੇ ਮੁੱਕਰਾਂਗੇ। ਐਂ ਮੈਂ ਬੁਲਬੁਲ ਨੂੰ ਵੀ ਕਹੂੰਗੀ ਵੀ ਭਾਈ ਤੂੰ ਐ ਨਾ ਧੋਖਾ ਕਰੀ ਇਹਦੇ ਨਾਲ।
ਤੂੰ ਤਾਂ ਆਂਟੀ ਐਂ ਗੱਲ ਕਰੀ ਜਾਂਦੀ ਜਿਵੇਂ ਦਲਾਲ ਬੈਠਾ ਹੁੰਨਾ, ਦੋ ਰੁਪਏ ਦੇਣੇ ਆ, ਚਾਰ ਰੁਪਏ ਦੇਣੇ ਆ। ਤੂੰ ਐਂ ਕਹਿ ਪੁੱਤ ਵੀ ਤੁਹਾਡਾ ਆਪਦਾ ਘਰ ਆ ਵਧੀਆ, ਜਿਹੜਾ ਤੁਸੀਂ ਆਪਦੀ ਮਿਹਨਤ ਕੀਤੀ ਆ, ਰੰਗ ਲਿਆਤਾ ਦਾਤੇ ਨੇ।
ਵੀ ਉਹ ਤਾਂ ਮੈਂ ਕਹਿ ਦੂੰਗੀ ਮਗਰੋਂ, ਹਜੇ ਕੋਈ ਆਪਾਂ ਨੂੰ ਸਾਰੇ ਕੋਈ ਪੱਕੀ ਤਾਂ ਗੱਲ ਹੋਵੇ ਆਪਣੀ।
ਕਾਹਦੀ ਪੱਕੀ ਗੱਲ ਕਾਹਦੀ ਹੋਵੇ? ਉਦੋਂ ਪੱਕੀ ਕੀ ਹੋਊਗੀ? ਸਾਰਾ ਘਰ ਖੇਰੂ ਖੇਰੂ ਹੋ ਗਿਆ ਉਹਨਾਂ ਦਾ, ਕੋਈ ਬੰਦਾ ਨਹੀਂ ਸੀ ਹੁੰਦਾ, ਬੁੜੀ ਦੇ ਠੇਡੇ ਵੱਜੀ ਜਾਂਦੇ ਆ, ਮਨਿੰਦਰ ਨੂੰ ਨੌਕਰਾਣੀ ਬਣਾਤਾ ਹੈ।
ਹਾਂ, ਇਹ ਤਾਂ ਗੱਲ ਠੀਕ ਹੈ।
ਅਸੀਂ ਰਾਜੇ ਬਣ ਗਏ ਉਸ ਘਰ ਦੇ, ਸਾਰਾ ਕੁਝ ਸਾਡੇ ਨਾਂ ਹੋ ਗਿਆ। ਹੋਰ ਗੱਲ
ਚੱਲ ਵਧੀਆ, ਚੰਗਾ ਭਾਈ, ਰਾਜੇ ਬਣੇ ਰਹੋ ਤੁਸੀਂ।
ਹੋਰ ਹੋਰ ਗੱਲ ਨਹੀਂ, ਹੋਰ ਕੀ ਭਾਲਦੀ ਗੱਲਬਾਤ ਤੂੰ?
ਚੱਲ ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ ਉਵੇਂ ਕਰੋ। ਨਾ ਮੈਂ ਹੋਰ ਤਾਂ ਕੀ ਭਾਲਣੀ ਹੈ, ਬਸ ਉਹਦੀ ਹੈ ਵੀ ਸ਼ਿੰਦਰਪਾਲ ਬਸ ਗੱਡੀ ਚੜ ਜੇ।
ਬਸ ਚੜ ਗਈ ਗੱਡੀ, ਸਾਰੀ ਚੜ ਗਏ, ਤੂੰ ਖੁਸਰੇ ਮਚਾ ਦਿਆਂਗੇ ਉੱਥੇ।
ਹਾਂ, ਚੱਲ ਚੰਗਾ, ਤੇ ਚੱਲ ਹੁਣ ਤੂੰ ਕਿੱਧਰ ਜਾਣਾ?
ਚੰਗਾ,
ਮੈਂ ਜਾਨੀ ਆ ਘਰੇ ਕੁੜੀ ਕੋਲੇ।
ਮੈਂ ਕਾਗਜ਼ ਪੱਤਰ ਜਾ ਲਿਆਉਣਾ ਤਿਆਰ ਕਰਾ ਕੇ।
ਤੂੰ ਲਿਆ ਫਿਰ, ਚੰਗਾ।
ਚੰਗਾ, ਆਹੋ ਉੱਥੇ ਆਉਂ।
ਆਵੇਂਗਾ ਫਿਰ ਉੱਥੇ? ਚੱਲ ਚੰਗਾ। ਚੱਲ ਆ ਤਾਂ ਵਧੀਆ ਕਰੀ, ਊਂ ਤਾਂ ਇਹ ਹਿੰਮਤ ਵਾਲਾ ਮਰ ਜਾਣਾ, ਲੱਗ ਲਗਾ ਕੇ ਮੂਹਰੇ ਸਾਰਾ ਕੰਮ ਵਧੀਆ ਕਰ ਲਿਆ। ਚੱਲ ਹੁਣ ਰਹੀ ਘਰ ਦੀ ਤੇ ਜ਼ਮੀਨ ਦੀ, ਚੱਲ ਜਿਹੜੇ ਭਾਈ ਦੋ ਕਿੱਲੇ ਇਹ ਕਹਿੰਦਾ ਕੁੜੀ ਨੂੰ ਕਹਿ ਦੂੰ ਭਾਈ ਇਹਨੇ ਵੀ ਰੁਪਈਆ ਵਾਧੂ ਖਰਾਬ ਕਰਿਆ, ਇਹ ਵੀ ਟੱਕਰਾਂ ਮਾਰਦਾ ਫਿਰਦਾ, ਕੀ ਕਰੇ ਵਿਚਾਰਾ, ਤੇ ਇਹਦੇ ਨਾਂ ਲਵਾ ਦੇ ਤੇ ਬਾਕੀ ਤੂੰ ਆਪਦੇ ਨਾਂ ਲਵਾ ਲੈ। ਚੱਲ ਮੈਂ ਜਾਵਾਂ ਦਵਾ ਦਵ ਕੁੰਡੇ ਜਿੰਦੇ ਲਾ ਕੇ।
ਮੇਰੀ ਗੱਲ ਸੁਣੋ, ਐ ਇੰਨੀ ਟੈਨਸ਼ਨ ਲੈਣ ਦਾ ਕੀ ਫਾਇਦਾ? ਤੁਸੀਂ ਆਪਦੇ ਆਪ ਕਣੀ ਦੇਖੋ, ਬਿਮਾਰ ਹੋ ਜਾਓਗੇ।
ਕੀ ਬਿਮਾਰ ਹੋ ਜਾਊਗਾ, ਨਸੀਬ ਕਰੇ। ਮੇਰੇ ਤਾਂ ਦਿਮਾਗ ਤੇ ਊਂ ਬੋਝ ਪੈਂਦਾ ਜਾਂਦਾ।
ਅਹ ਮੈਂ ਰਿਸ਼ਤੇਦਾਰੀ ਚ ਫੋਨ ਕਰਕੇ ਪੁੱਛ ਰਹੇ ਨੇ ਕਿ ਵੀਰਾ ਉੱਧਰ ਨਾ ਵਗ ਗਿਆ ਹੋਵੇ ਕਿਸੇ ਹੋਰ ਪਾਸੇ।
ਆ ਲੈ ਬਾਈ, ਪਾਣੀ ਦੀ ਘੁੱਟ ਪੀ ਲਾ।
ਮੈਂ ਤਾਂ ਤੇਰੀ ਭੂਆ ਨੂੰ ਵੀ ਪੁੱਛਿਆ ਸੀ ਭਾਈ, ਉਹ ਪੁੱਛਿਆ ਸੀਗਾ, ਉਹ ਕਹਿੰਦੇ ਇੱਥੇ ਤਾਂ ਆਇਆ ਨਹੀਂ ਭਾਈ।
ਹਾਂ,
ਉਹਨੂੰ ਤਾਂ ਸਾਰੀ ਗੱਲ ਜਦੋਂ ਮੈਂ ਦੱਸੀ, ਉਹ ਤਾਂ ਹੈਰਾਨ ਰਹਿ ਗਈ। ਉਹ ਕਹਿੰਦੀ ਕਹਿੰਦੀ ਮੈਂ ਆਉਂਗੀ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਆ ਜੀ ਜਦੋਂ ਮਰਜ਼ੀ ਆ ਜੀ। ਹੁਣ ਮੈਂ ਤਾਂ
ਹੁਣ ਮੈਨੂੰ ਤਾਂ ਡੈਡੀ ਐਂ ਵੀ ਟੈਨਸ਼ਨ ਆ, ਉੱਧਰ ਵੀ ਇਕੱਲੀ ਬੁਲਬੁਲ ਹੀ ਆ। ਮੈਂ ਉੱਤੇ ਯਕੀਨ ਨਹੀਂ ਕਰ ਸਕਦੀ ਕਿਸੇ ਵੀ ਗੱਲ ਦਾ। ਹੁਣ ਕੀ ਕਰੀਏ ਜੇ ਬਾਹਰ ਜਾਣਾ ਔਖੀ ਹੋਈ ਪਈ ਆ, ਨਾ ਤਾਂ ਇਹਨੂੰ ਛੱਡ ਕੇ ਜਾ ਸਕਦੇ ਹਾਂ ਕਿਸੇ ਪਾਸੇ, ਨਾ ਮੈਂ ਹੁਣ ਉੱਧਰ ਜਾ ਸਕਦੀ ਹਾਂ।
ਮੈਂ ਤਾਂ ਐਂ ਸੋਚਦਾ ਸੀ ਹੱਥੀ ਗੱਲ ਵੀ ਚੱਲ ਸ਼ੁਕਰ ਹੈ ਇਨ- ਜਵਾਕ ਇੱਥੇ ਲਿਆਂਦੇ ਹੈਂ, ਵੀ ਚੱਲ ਬੱਚੇ ਇੱਥੇ ਆ ਤੇਰੇ ਕੋਲ, ਤੇਰੀ ਅੱਖਾਂ ਦੇ ਸਾਹਮਣੇ ਤਾਂ ਹੈਗੇ ਆ। ਨਾ ਜਾਣੇ ਉੱਥੇ ਆਪਾਂ ਬੱਚਿਆਂ ਨੂੰ ਛੱਡਿਆਂ ਨੂੰ ਕੁਛ ਪਾ ਕੇ ਦੇ ਦਿੰਦੀ ਮਗਰੋਂ।
ਲੈ, ਐ ਕਿਵੇਂ ਛੱਡੇ ਜਾਂਦੇ ਸੀ ਹੈਂ?
ਕੀ ਵਿਸ਼ਵਾਸ ਹੈ।
ਜਦੋਂ ਆਪਦਾ ਹੈ ਹੀ ਨਹੀਂ ਨਾ ਪਿਓ ਨਾ ਆਪਦੀ ਮਾਂ, ਉੱਥੇ ਭਲਾ ਕਿੱਥੇ ਛੱਡੇ ਜਾਂਦੇ ਨੇ ਜਵਾਕ।
ਮੈਂ ਤਾਂ ਇੱਕ ਘਰ ਵਸਾਉਣ ਗਿਆ ਸੀ, ਮੈਨੂੰ ਨੀ ਪਤਾ ਸੀ ਮੈਂ ਦੋ ਘਰ ਉਜਾੜ ਦੂੰਗਾ।
ਹਾਏ,
ਮੈਨੂੰ ਨਹੀਂ ਪਤਾ ਸੀ ਬਈ।
ਹੌਸਲਾ
ਦੇਖੀ ਤੁਸੀਂ ਐਂ ਕਿਉਂ
ਮੈਂ ਤਾਂ
ਰੱਖ ਬਾਈ ਮਾੜਾ ਜਿਹਾ।
ਡੈਡੀ, ਤੁਸੀਂ ਤਾਂ ਚੰਗੇ ਵਾਸਤੇ
ਕਹੀ ਜਾਂਦੇ ਹੋ?
ਦੋ ਦੇ ਕਿਹੜੇ ਤਿੰਨ ਉੱਜੜ ਗਏ, ਮੇਰਾ ਆਪਦਾ ਕਿਹੜਾ ਵਸੂਗਾ ਹੁਣ।
ਕੀਤਾ ਸੀ।
ਲੈ,
ਕੋਈ ਨਾ, ਪਰਮਾਤਮਾ ਸਭ ਕੁਝ ਠੀਕ ਕਰੂਗਾ। ਪਾਣੀ ਦੀ ਘੁੱਟ ਪੀ ਤੂੰ ਕਿਆ।
ਲੈ, ਐ ਨਾ ਕਰੋ।
ਹੂੰ।
ਚਾਹ ਧਰ ਕੇ ਆਈ ਆ, ਫਿਰ ਮੈਂ ਚਾਹ ਦੇ ਦੋ ਘੁੱਟਾਂ।
ਡੈਡੀ ਨੇ ਤਾਂ ਚੰਗਾ ਹੀ ਸੋਚਿਆ ਸੀ, ਤੁਸੀਂ ਕਿਹੜਾ ਮਾੜਾ ਕਰਕੇ ਕੀਤਾ ਸੀਗਾ।
ਇੱਕ ਮੇਰੀ ਗੱਲ ਸੁਣੋ, ਖੇਡੀ ਜਾਂਦਾ ਅੰਦਰ ਉਹ, ਐਵੇਂ ਨਾ ਉਹਨੂੰ ਮੈਂ ਰੋ ਰੋ ਕੇ ਦਿਖਾਇਆ ਜਵਾਕ ਨੂੰ।
ਬਿੰਦਕ ਖੇਡ ਲੱਗਿਆ ਉਹਦਾ ਆਪ ਹੁਣ ਜਵਾਕ।
ਤੁਸੀਂ ਉਹਦੇ ਸਾਹਮਣੇ ਨਾ ਕੁਛ ਬੋਲਿਓ ਭਾਈ। ਉਹਦੇ ਸਾਹਮਣੇ ਤਾਂ ਹੀ ਕਹਦੇ ਵੀ ਕਾਲਾ ਹੈਗਾ ਠੀਕ ਠਾਕ, ਕਿਹੜਾ ਦਿਮਾਗ ਤੇ ਮਾੜੀ ਜਿਹੀ ਟੈਨਸ਼ਨ ਪਈ, ਦਵਾਈ ਦਵਾਈ ਠੀਕ ਹੈ ਨਾ।
ਉਹੀ ਤਾਂ ਗੱਲ ਆ।
ਹਾਂ, ਟੀਕੇ ਟੂਕੇ ਲਵਾਏ ਆ ਬਾਈ, ਉਧਰ ਪਿਆ ਗਾ।
ਮੈਂ ਟੀਕੇ ਟੂਕੇ ਲਵਾ ਕੇ ਉੱਧਰ ਪਾਤਾ। ਹੁਣ ਟਾਈਮ ਦੇ ਵਿੱਚ ਕੁਛ ਦੇਖ ਦਾਂਗਾ ਫਿਰ, ਹੋਰ ਕੀ ਹੈ, ਪੁਲਿਸ ਨੂੰ ਜਾ ਕੇ ਆਵਾਂਗੇ।
ਡੈਡੀ, ਪੁਲਿਸ ਤੋਂ ਬਿਨਾਂ ਹੱਲ ਹੋਣਾ ਹੀ ਨਹੀਂ ਆਪਣਾ, ਪੁਲਿਸ ਕੋਲ ਤਾਂ ਜਾਣਾ ਹੀ ਪਊਗਾ। ਆਪਾਂ ਕਿੱਥੇ ਕਿੱਥੇ ਲੱਭਾਂਗੇ?
ਜਾਣਾ ਤਾਂ ਪਊਗਾ ਪੁੱਤ ਹੁਣ।
ਮਨਿੰਦਰ, ਤੂੰ ਨਾਲ ਵਗ ਜੀ ਬਾਈ, ਤੇਰੇ ਬਾਪੂ।
ਮੈਂ ਨਾਲ ਹੀ ਜਾਊਂਗੀ।
ਉਹ ਨਹੀਂ ਪੁੱਤ, ਤੂੰ ਉੱਥੇ ਕੀ ਕਰੇਂਗੀ ਤੂੰ ਥਾਣਿਆਂ ਦੇ ਵਿੱਚ?
ਫਿਰ ਡੈਡੀ ਤੁਸੀਂ ਇਕੱਲੇ ਨਹੀਂ ਤੁਹਾਨੂੰ ਭੇਜਦੇ ਅਸੀਂ।
ਮੇਰੀ ਗੱਲ ਸੁਣ,
ਥਾਣਿਆਂ ਦੇ ਵਿੱਚ ਤੂੰ ਕੀ ਕਰੇਂਗੀ? ਮੈਂ ਜਿਹੜੇ ਮੈਂ ਜਿਹੜੀ ਗਲਤੀ ਇਕੱਲੇ ਨੇ ਕੀਤੀ ਹੈ ਨਾ ਪੁੱਤ, ਇਹ ਗਲਤੀਆਂ ਮੈਂ ਆਪ ਹੀ ਸੁਧਾਰੂੰਗਾ।
ਤੁਸੀਂ ਗਲਤੀ ਕਾਹਤੋਂ ਕਹਿੰਦੇ ਹੋ ਡੈਡੀ? ਗਲਤੀ ਨਹੀਂ ਹੈਗੀ ਇਹ।
ਨਹੀਂ ਪੁੱਤ, ਗਲਤੀ ਹੋ ਗਈ ਬਹੁਤ ਵੱਡੀ।
ਗਲਤੀ ਤਾਂ ਉਹ ਪਾਪਣ ਨੇ ਕੀਤੀ ਆ ਜਿਹਨੇ ਤਿੰਨ ਘਰ ਉਜਾੜ ਛੱਡੇ ਆ।
ਤੁਸੀਂ ਕਾਹਤੋਂ ਗਲਤੀ
ਨਹੀਂ ਪੁੱਤ।
ਤਿੰਨ ਪਹਿਲਾਂ ਖਾ ਗਈ, ਤਿੰਨ ਹੁਣ ਵਾਲੇ ਖਰਾਬ ਕਰਤੇ।
ਕੀਤੀ ਹੈ? ਤੁਸੀਂ ਤਾਂ ਸਾਰਾ ਕੁਝ ਸਮਾਰਨ ਲੱਗੇ ਸੀ, ਤੁਹਾਨੂੰ ਕੀ ਪਤਾ ਸੀ ਹੈ? ਇਹ ਤਾਂ ਉਹ ਰੱਬ ਹੀ ਜਾਣਦਾ ਹੈ ਵੀ ਹੁਣ ਕੀ ਬਣ ਰਿਹਾ, ਚੰਗਾ ਬਣ ਰਿਹਾ, ਮਾੜਾ ਬਣ ਰਿਹਾ, ਉਹ ਹੀ ਜਾਣਦਾ ਹੈ।
ਓਹੋ।
ਮੇਰੀ ਗੱਲ ਸੁਣ ਪੁੱਤ, ਤੂੰ ਮੈਨੂੰ ਐਂ ਦੱਸ, ਲਾਡੀ ਭਲਾ ਆਪਣਾ ਕਿੱਥੇ ਜਾ ਸਕਦਾ ਹੈ? ਮਾੜਾ ਮੋਟਾ ਤਾਂ ਤੈਨੂੰ
ਦੇਖ ਪੁੱਤ, ਤੈਨੂੰ ਕੋਈ ਉਹਦੇ ਤੇ ਉਹਦੇ ਸਾਹਮਣੇ, ਤੇਰੇ ਸਾਹਮਣੇ ਕਿਸੇ ਯਾਰ ਦੋਸਤ ਦਾ ਉਹਦਾ ਫੋਨ ਆਉਂਦਾ ਹੋਊਗਾ, ਉਹਦੇ ਕੋਲ ਯਾਰਾਂ ਦੋਸਤਾਂ ਕੋਲ ਹੀ ਜਾਂਦਾ ਹੁੰਦਾ। ਹੂੰ।
ਡੈਡੀ ਹੁਣ ਪਤਾ ਤਾਂ ਸਾਰਿਆਂ ਬਾਰੇ ਹੀ ਆ, ਪਰ ਮੇਰੇ ਕੋਲ ਕਿਸੇ ਦਾ ਨੰਬਰ ਨਹੀਂ ਹੈਗਾ ਤੇ ਨਾ ਮੈਂ ਕਿਸੇ ਦਾ ਕੋਈ ਘਰ ਜਾਣਦੀ ਆ।
ਹਾਏ ਰੱਬਾ, ਫਿਰ ਲਾਡੀ ਨੂੰ ਆਪਾਂ ਕਿਵੇਂ ਲੱਭੀਏ ਪੁੱਤ?
ਮੈਂ ਕਹਿੰਦੀ ਸੀ ਡੈਡੀ ਮੈਂ ਘਰੇ ਵਗ ਜਾ।
ਨਹੀਂ ਪੁੱਤ, ਤੈਨੂੰ ਹੁਣ ਮੈਂ ਘਰੇ ਉੱਥੇ ਕਿੱਥੇ ਭੇਜ ਦੂੰਗਾ ਭਲਾ, ਤੂੰ ਕੀ ਕਰੇਂਗੀ? ਜੇ ਲਾਡੀ ਹੁੰਦਾ ਗੱਲ ਹੋਰ ਸੀ, ਹੁਣ ਤਾਂ ਤੂੰ ਤੇਰਾ ਉੱਥੇ ਜਾਣਾ ਜਮੀ ਠੀਕ ਨਹੀਂ ਪੁੱਤ। ਹੈਂ?
ਤੇ ਫਿਰ ਹੁਣ ਇਹ ਛੱਡ ਕੇ ਵੀ ਤਾਂ ਨਹੀਂ ਬੈਠ ਸਕਦੀ ਸਾਰਾ ਕੁਝ।
ਨਹੀਂ ਪੁੱਤ, ਮੈਨੂੰ ਪਤਾ ਛੱਡ ਕੇ ਨਹੀਂ ਬੈਠਾ ਜਾਂਦਾ, ਪਰ ਮੈਨੂੰ ਮੌਕਾ ਦੇ ਧੀਏ, ਮੈਂ ਕਰ ਦੂੰ ਸਾਰਾ ਠੀਕ ਕਰ ਦੂੰਗਾ।
ਨਾ ਨਾ ਡੈਡੀ, ਹੱਥ ਨਾ ਜੋੜੋ।
ਮੈਨੂੰ
ਨਾ ਡੈਡੀ, ਯਕੀਨ ਹੈ ਮੈਨੂੰ ਤੁਹਾਡੇ ਤੇ।
ਮੈਂ ਸਾਰਾ ਕੁਝ ਠੀਕ ਕਰ ਦੂੰਗਾ।
ਤੂੰ ਰੋ ਪੁੱਤ, ਤੈਨੂੰ ਤਾਂ ਪਤਾ ਹੀ ਨਾ ਵੀ ਉਹ ਕਬੈੜੀ ਜਨਾਨੀ ਜਿਹੜੀ ਉੱਥੇ, ਉਹ ਤੇਰੀ ਸੌਕਣ ਬੁਲਬੁਲ ਹੈ, ਕੁਛ ਵੀ ਕਰ ਸਕਦੇ। ਤੂੰ ਉੱਥੇ ਕਿਵੇਂ ਜਾਏਂਗਾ ਮੇਰਾ ਪੁੱਤ? ਹੈ ਕੋਈ ਗੱਲ ਨਹੀਂ
ਚੱਲ ਭਾਈ ਕੋਈ ਜੋ ਕੁਛ ਹੁੰਦਾ ਹੁਣ।
ਹੈ, ਨਾ ਜਾਈਂ ਮੇਰਾ ਪੁੱਤ,
ਹਾਏ ਰੱਬਾ।
ਨਹੀਂ ਜਾਂਦੀ ਮੰਮੀ ਉੱਥੇ।
ਆਪਾਂ ਲੱਭਦੇ ਆ ਨਾ, ਤੇਰਾ ਪਿਓ ਦੇਖ ਰਿਹਾ ਨਾ ਹੈ।
ਹਮ।
ਡੈਡੀ ਮੈਂ ਤੁਹਾਡੇ ਨਾਲ ਚੱਲੂੰਗੀ, ਕੁਛ ਨਹੀਂ ਹੁੰਦਾ।
ਉਹ ਨਹੀਂ ਪੁੱਤ, ਤੂੰ ਉੱਥੇ ਕਚਹਿਰੀਆਂ, ਮੇਰੀ ਗੱਲ ਸੁਣ, ਥਾਣੇ ਤਾਂ ਮੈਂ ਜਾਊਂਗਾ ਇਕੱਲਾ ਹੀ, ਠੀਕ ਹੈ?
ਮੇਰੀ ਗੱਲ ਸੁਣੋ।
ਤੁਸੀਂ ਐ ਤੂੰ ਐਂ ਕਰ, ਇੱਧਰ ਗਾਹਾਂ ਲਾਡੀ ਦੀਆਂ ਅੱਗਲੀਆਂ ਰਿਸ਼ਤੇਦਾਰੀਆਂ ਚ ਮਾੜਾ ਜਿਹਾ ਹੋਰ ਫੋਨ ਫਾਨ ਕਰਕੇ ਪੁੱਛ ਲੈ ਕਿਸੇ ਨੂੰ, ਹੈਂ?
ਐਂ ਕਰਦੀ ਹਾਂ।
ਆਪਦੇ ਇੱਧਰ ਨਾਨਕਿਆਂ ਨੂਨਕਿਆਂ ਕੰਨੀ ਤਾਂ ਨਹੀਂ ਕੁਛ ਹੈਂ?
ਹਾਂ ਮੈਂ ਪੁੱਛਦੀ ਹਾਂ, ਵੈਸੇ ਤਾਂ ਕਿਸੇ ਨਾਲ ਵਰਤ ਤਾਂ ਹੈ ਨਹੀਂ ਅੱਜ ਤੱਕ, ਵਰਤਨ ਤਾਂ ਕਿਸੇ ਨਾਲ ਦਿੱਤਾ ਨਹੀਂ, ਤੇ ਬਾਕੀ ਕੋਈ ਪਤਾ ਹੀ ਨਹੀਂ ਹੁੰਦਾ।
ਹਾਂ ਹਾਂ। ਬਾਈ ਮੈਂ ਕਹਿੰਦਾ ਸੀਗਾ, ਤੂੰ ਆਪਦੀ ਕੁੜੀ ਨੂੰ ਫੋਨ ਕਰਕੇ ਪੁੱਛ ਲੈ ਹਰਮਨ ਨੂੰ।
ਮੈਂ ਵੀ ਤੁਹਾਨੂੰ ਕਹਿਣ ਹੀ ਲੱਗੀ ਸੀ ਬਾਈ ਵੀ ਮਨਿੰਦਰ, ਤੇਰੇ ਕੋਲ ਨੰਬਰ ਹੈਗਾ ਪੁੱਤ ਉਹਦਾ, ਤੂੰ ਗੱਲ ਕਰ ਉਹਦੇ ਨਾਲ।
ਹਾਂ, ਲਾ ਕੇ ਹਰਮਨ ਨਾਲ ਗੱਲ ਕਰ ਲਓ ਵੀ ਭਾਈ ਆਹ ਗੱਲ ਬਣ ਗਈ ਸਾਡੇ ਤਾਂ। ਹੂੰ।
ਤੇ ਹੁਣ ਮੈਂ ਵੀ ਇੱਥੇ ਬੈਠੀ ਹਾਂ ਜੀ, ਹੁਣ ਮੈਂ ਜਾਊਂ ਤਾਂ ਘਰੋਂ ਫੋਨ ਕਰੂੰ, ਹੁਣ ਫੋਨ ਮੇਰੇ ਕੋਲ ਭਾਈ ਹੈ ਨਹੀਂਗਾ।
ਹੋਰ ਹਾਂ,
ਮਨਿੰਦਰ ਨੂੰ ਤਾਂ ਭਾਈ ਬੋਲ ਪੈਣੇ ਹੀ ਪੈਣੇ ਨੇ, ਮੈਨੂੰ ਤਾਂ ਆਪ ਨੂੰ ਪਤਾ ਨਹੀਂ ਕੀ ਹੋਈ ਜਾਂਦਾ।
ਤੂੰ ਲਾ ਨੰਬਰ।
ਚੱਲ ਕੋਈ ਨੀ, ਹੁਣ ਤੂੰ ਐਵੇਂ ਨਾ ਘਬਰਾ।
ਮੈਂ ਦੇਖਦੀ ਹਾਂ,
ਸਾਰੇ ਜਣੇ ਨਾ ਕਰੀ ਚੱਲੋ ਫਿਰ।
ਹਾਂ,
ਨਾਲ ਜਵਾਕ ਨੂੰ ਦੇਖਦੀ ਹਾਂ, ਰੌਲਾ ਜਿਹਾ ਪਾਈ ਜਾਂਦਾ ਹਰਪ੍ਰੀਤ ਕੋਲ, ਕਿ ਹਰਪ੍ਰੀਤ ਨਾ ਉੱਠ ਖੜੇ ਤੇ ਨਾਲੇ
ਮੇਰੀ ਗੱਲ ਸੁਣ, ਕੋਈ ਨਾ, ਉਹ ਤਾਂ ਖੇਡਦਾ, ਉਹਨੂੰ ਖੇਡੀ ਜਾਣ ਦੇ, ਐਵੇਂ ਰੋਣ ਨਾ ਲੱਗ।
ਨਹੀਂ ਮੈਨੂੰ ਆਇਆ ਨਾ ਮੰਮੀ ਰੌਲਾ ਪਾ ਕੇ ਹਰਪ੍ਰੀਤ ਨੂੰ ਨਾ ਉਠਾ ਦੇ, ਮੁੜ ਕੇ ਸੰਭਾਲਣੀ ਔਖੀ ਹੋ ਜੂਗੀ। ਨਾਲੇ ਮੈਂ ਉਹਨੂੰ ਫੋਨ ਕਰਦੀ ਹਾਂ, ਫੋਨ ਅੰਦਰ ਪਿਆ।
ਹਾਂ, ਹਰਮਨ ਨੂੰ ਫੋਨ ਕਰ ਲਈ, ਤੂੰ ਗੱਲ ਕਰ ਲੈ ਭਾਈ।
ਹਾਂ।
ਜੇ ਚੱਲ ਤੇਰਾ ਬਾਪੂ ਥਾਣੇ ਠੂਣੇ ਚ ਵੀ ਗਿਆ ਤਾਂ ਉੱਥੇ ਗੱਲਬਾਤ ਕਰ ਲੂਗੀ ਉਹ।
ਮੈਂ ਤਾਂ ਪੈਨ ਗਾ ਸਿਰ ਚ ਕਰਾਈ ਜਾਂਦਾ।
ਲੈ ਜਾ, ਪੈ ਜਾ ਬਿੰਦਰ, ਆਰਾਮ ਕਰ।
ਹਾਏ।
ਕੀ ਕਰਨ ਗਏ ਸੀ ਤੇ ਕੀ ਬਣ ਗਿਆ।
ਹੁਣ ਮੈਂ ਤਾਂ ਫਿਕਰ ਹੋਇਆ ਪਿਆ, ਕਿਹਨੂੰ ਤੋਰੀਏ ਬਾਈ ਦੇ ਨਾਲ, ਕੌਣ ਜਾਵੇ, ਹੁਣੇ ਕੱਲਾ ਜਾਣਾ ਕਰੇਗੀ ਕੀ?
ਹਾਏ
ਅੱਗੇ ਤਾਂ ਕਾਲਾ ਸੀ, ਜਿੱਧਰ ਨੂੰ ਵੇਖਦੇ ਸੀ ਕਾਲੇ ਨੂੰ ਭੇਜ ਦਿੰਦੇ ਸੀ, ਜਾਂ ਕਾਲੇ ਮੂਹਰੇ ਹੋ ਕੇ ਸਾਰਾ ਕੁਝ ਕਰਦਾ ਸੀ।
ਹਾਏ ਹਾਏ। ਕਾਲੇ ਨੂੰ ਤਾਂ ਭਾਲਣ ਗਿਆ, ਕੀ ਕਰਾਂ, ਕਿੱਥੇ ਕਿੱਥੇ ਜਾ ਕੇ ਆਵਾਂ।
ਮੈਨੂੰ ਤਾਂ ਇਹ ਲੱਗਦਾ ਵੀ ਸਾਡਾ ਸਾਰਾ ਸਹਾਰਾ ਹੀ ਖਤਮ ਕਰਦਾ ਜਾਂਦਾ ਰੱਬ, ਕਰੀ ਕੀ ਜਾਂਦਾ, ਸਮਝ ਨਹੀਂ ਆਉਂਦੀ।
ਸਹੀ ਗੱਲ ਹੈ ਭਾਈ, ਪਤਾ ਨਹੀਂ ਕੀ ਕਰਿਆ ਉਹ ਕਰਾ ਕੇ ਕਹਿੰਦੇ ਹੁੰਦੇ ਆਗੇ ਜਿਵੇਂ ਚਾਰੇ ਪਾਸੇ ਜਿੰਦਰੇ ਹੀ ਲੱਗ ਗਏ, ਕੋਈ ਰਾਹ ਨਹੀਂ ਬਚਿਆ।
ਕੋਈ ਰਾਹ ਹੀ ਨਹੀਂ ਬਚਿਆ ਆਪਣੇ ਕੋਲੇ, ਕੋਈ ਰਾਹ ਤਾਂ ਬਚਿਆ ਹੋਵੇ, ਕੋਈ ਰਾਹ ਨਹੀਂ ਬਚਿਆ।
ਹਾਂ,
ਤੁਸੀਂ ਐਂ ਦੇਖ ਲਓ, ਇਹਦੇ ਨਾਲ ਤਾਂ ਹੁਣ ਐਂ ਸੋਚਦਾ ਵੀ ਭਾਈ ਇੱਥੇ ਜੇ ਮਨਿੰਦਰ ਉੱਥੇ ਨਰਕ ਭੋਗੀ ਜਾਂਦੀ ਸੀ ਤਾਂ ਚੱਲ ਜੇ ਵੀ ਅਸੀਂ ਕੱਟੀ ਤਾਂ ਜਾਂਦੀ ਸੀ, ਹੈਂ ਨਾ ਉੱਥੇ ਹਾਂ ਕੁਛ ਹੁੰਦਾ, ਨਾ ਕਾਲੇ ਨਾਲ ਆਹ ਕੁਛ ਹੁੰਦਾ ਨਾ।
ਤੇ ਜੇ ਉਹ ਮਨਿੰਦਰ ਨਾਲ ਲੁਬੜੀ ਕੁਛ ਕਰ ਦਿੰਦੀ, ਮਨਿੰਦਰ ਨੂੰ ਕੁਛ ਕਰ ਦਿੰਦੀ, ਫੇਰ ਆਪਾਂ ਕੀ ਕਰਦੇ?
ਮੈਂ ਕਰ ਦਿੰਦੀ ਤਾਂ ਭਾਈ ਕਰ ਦਿੰਦੀ, ਹੋਰ ਕੀ ਆ।
ਹੈਂ, ਉਹਦੇ ਕਿਹੜਾ ਕੋਈ ਯਕੀਨ ਹੈਗਾ? ਜਦੋਂ ਇਹਨਾਂ ਦੀ ਦੁਸ਼ਮਣ ਬਣੀ ਬੈਠੀ ਹੈ, ਮਨਿੰਦਰ ਦੀ ਬਣ ਜਾਂਦੀ ਜਦੋਂ ਜਵਾਕ ਪਲ ਜਾਂਦੇ, ਇਹ ਜਿਹੀ ਦਾ ਕੀ ਹੈ?
ਹਾਏ ਰੱਬ, ਤੂੰ ਐਂ ਦੇਖ ਲੈ ਭੈਣੇ, ਕੱਲੀ ਤੀਵੀਂ ਨੇ ਕਿੰਨੇ ਜਣਿਆਂ ਨੂੰ ਕਮਲਾ ਕਰਕੇ ਰੱਖਤਾ, ਪਾਗਲ ਬਣਾਤਾ ਹੈ ਉਸ ਕੱਲੀ ਜਨਾਨੀ ਨੇ।
ਸਹੀ ਗੱਲ ਹੈ।
ਹਾਏ।
ਉਹ ਵੇਖ ਲੈ, ਉਹ ਭੋਲਾ ਭੰਡਾਰਾ ਭਾਈ ਉਹ ਜਿਹੜਾ ਵੇਖੇ ਹੈ।
ਉਹ ਵਿਚਾਰਾ, ਉਹਦਾ ਫੋਨ ਆਇਆ ਮੈਨੂੰ, ਮੈਨੂੰ ਕਹਿੰਦਾ ਬਾਈ, ਕਹਿੰਦਾ ਵੀ ਐਂ ਕਰਕੇ ਵੀ ਉਹ ਵੀ ਰੋਵੇ, ਕਹਿੰਦਾ ਮੇਰੀ ਧੀ ਕਿੱਥੇ ਹੈਗੀ, ਹੈ ਮੇਰੀ ਧੀ ਕਿੱਥੇ, ਮੈਂ ਮਿਲਣਾ।
ਹਾਂ, ਲੈ,
ਕਹਿੰਦਾ ਮੈਂ ਕਿਹਾ ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਹੈ, ਸਾਡੇ ਘਰੇ ਤਾਂ ਆਹ ਗੱਲ ਹੋ ਗਈ ਹੈ, ਵੀ ਤੂੰ ਦੋ ਦਿਨ ਰੁਕ, ਕੋਈ ਗੱਲ ਨਹੀਂ। ਹੁਣ ਉਹੀ ਗੱਲ ਵੀ ਕੁੜੀ ਦਾ ਵੀ ਹੁਣ ਪਤਾ ਕਰਨਾ ਇਹਦਾ ਸੌ ਵਾਲਾ ਕਿਆ ਭਾਈ, ਕੀ ਹੋ ਗਿਆ?
ਕੀ ਹੋ ਗਿਆ?
ਮੈਨੂੰ ਦਰਦ ਹੁੰਦੀ ਜਾਂਦਾ।
ਓਹੋ,
ਮੈਂ ਤੈਨੂੰ ਕਹੀ ਤਾਂ ਜਾਨੀ ਆ ਵੀ ਭੋਰਾ ਕਾਸ ਤਾਂ ਖਾ ਲਾ।
ਪਾ ਪਾ ਪੈ ਜਾ ਇਹਨੂੰ, ਇਹਨੂੰ ਪੈ ਜਾ ਇੱਥੇ, ਪੈ ਇੱਥੇ।
ਮੈਂ ਤਾਂ ਮੈਂ ਲਿਆਵਾਂ ਡਾਕਟਰ ਨੂੰ ਆ ਗਵਾਂਢਣ ਤੋਂ ਹੈ।
ਉਹ ਹੈਂ, ਮੈਂ ਲਿਆਉਣਾ ਬੁਲਾ ਕੇ, ਮੈਂ ਲਿਆਉਣਾ ਡਾਕਟਰ ਨੂੰ ਬੁਲਾ ਕੇ, ਤੁਸੀਂ ਪਾਓ ਇਹਨੂੰ।
ਮੰਮੀ, ਤੂੰ ਇੰਨੀ ਕਿਉਂ ਫਿਕਰ ਕਰੀ ਜਾਂਦੀ ਆ?
ਹੈਂ, ਹਾਂ।
ਤੈਨੂੰ ਕੀ ਹੋ ਗਿਆ ਹੁਣ?
ਕੀ ਹੋ ਗਿਆ? ਪਾਣੀ ਪੀ ਗਏ ਭਾਈ? ਪਾਣੀ ਲਿਆ ਕੇ ਦੇ ਗਲਾਸ।
ਲਿਆਉਣੀ ਮੈਂ ਲਿਆਉਣੀ ਮੈਂ ਲਿਆਉਣੀ।
ਹਾਂ, ਲਿਆ ਮੈਨੂੰ ਫੜਾ ਦੇ ਪੁੱਤ, ਜਾ ਲੈ ਕੇ ਆ ਪਾਣੀ ਦਾ ਗਲਾਸ ਲਿਆ ਕੇ ਦੇ।
ਓਹੋ, ਮੈਂ ਤੈਨੂੰ ਕਹੀ ਤਾਂ ਜਾਨੀ ਆ ਵੀ ਤੁਹਾਨੂੰ ਕੌਣ ਸੰਭਾਲੂਗਾ ਫੇਰ ਜੇ ਤੁਹਾਨੂੰ ਕੁਝ ਹੋ ਗਿਆ?
ਹੋਰ ਹੁਣ ਕਰੀ ਤਾਂ ਜਾਨਾ ਸਾਰਾ ਕੁਝ, ਸਾਰਾ ਕੁਝ ਠੀਕ ਕਰ ਦੂੰਗਾ, ਤੂੰ ਨਾ ਐ ਕਰ ਕਮਲ ਕੇ। ਨਾਲੇ ਮੇਰੀ ਗੱਲ ਸੁਣ, ਜੇ ਤਾਂ ਆਪਾਂ ਆਪਾਂ ਐ ਕਰਾਂਗੇ, ਅੰਦਰ ਜਵਾਕੜੀ ਪਈ ਆ, ਇਹਨੂੰ ਕੀ ਗੱਲ ਕੀ ਸਮਝਾਵਾਂਗੇ?
ਉਹਨੂੰ ਕੀ ਕਹੋਗੇ, ਇਹਨੂੰ ਕੀ ਕਹੋਗੇ?
ਹਾਂ
ਤੁਹਾਡੇ ਤਾਂ ਉਹੀ ਗੱਲ ਦੋ ਹੋ ਗਈਆਂ, ਇੱਕ ਸਾਡਾ।
ਹਾਂ, ਉਹ ਕੁਛ ਨੀ, ਤੈਨੂੰ ਬਲੱਡ ਬਲੂਡ ਵੱਧ ਗਿਆ ਦਾ, ਹਰੀ ਜੀ ਗੋਲੀ ਹੈ ਨੀ ਹੈ?
ਲੈ ਪਾਣੀ ਪੀ ਲੈ ਬਾਈ, ਜਾ ਤੂੰ ਤੂੰ ਡਾਕਟਰ ਨੂੰ ਸੱਦ ਕੇ ਲਿਆ।
ਮੈਂ ਡਾਕਟਰ ਨੂੰ ਲੈ ਕੇ ਲੈ ਆ, ਫੜੋ ਭਾਈ, ਮੈਂ ਡਾਕਟਰ ਨੂੰ ਆ, ਮੈਂ ਜਾਨਾ ਗਾ ਤੇਰਾ
ਹਾਂ, ਆ ਨਾਲ ਹੀ ਹੈ ਦੁਕਾਨ, ਮੈਨੂੰ ਲੱਗਦਾ ਇੱਥੇ ਜਾਣਦਾ ਹੀ ਹੋਣਾ। ਹਾਂ, ਆ ਜਵਾਕ ਦੇਖ, ਬੋਸ ਬੋਸ ਜਵਾਕ ਕਰੀ ਜਾਂਦੇ ਆ।
ਆਪ ਹੀ ਚੱਕ ਕੇ ਲੈ ਜਾ ਕੁੜਕੇ।
ਪੈ ਜਾ ਮਾੜਾ ਜਿਹਾ ਆਰਾਮ ਕਰ ਲੈ। ਪਰਮਾਤਮਾ ਗੁੱਸੇ ਹੋਣ ਵਾਲਾ ਕੰਮ ਹੋ ਗਿਆ ਸੱਚੀ ਆਪਣੇ ਨਾਲ ਤਾਂ।
ਮੈਂ ਤੂੰ ਪੈ ਜਾ, ਕੋਈ ਗੱਲ ਨਹੀਂ, ਮੈਂ ਡਾਕਟਰ ਨੂੰ ਲੈ ਕੇ ਆਉਣਾ। ਤੂੰ ਨਾ ਬਾਹਲੀ ਫਿਕਰ ਕਰ, ਕੁਛ ਨਹੀਂ ਹੁੰਦਾ।
ਹੋ ਜਾ ਪੁੱਤ, ਸੋ।
ਆ ਬੈਠੀ ਐ ਬੂ, ਆ ਸੱਚੀ ਤਾਂ ਲੁੰਡੀਆਂ ਜਿਹੀਆਂ ਕਰੀ ਬੈਠੀ ਐ। ਲੈ ਦੇਖ ਲੈ ਕੁੜੇ ਬੁਲਬੁਲ।
ਓ ਮਾਈ ਗॉड,
ਆਏ ਨੀ ਮੇਰੀ ਲਾਡੋ ਰਾਣੀ, ਆਏ ਹਾਏ, ਮੈਨੂੰ ਨਾ ਡੇਗਦੀ ਤੂੰ ਹੈਂ।
ਮੈਂ ਤਾਂ ਬਥੇਰੀ ਖੁਸ਼ ਆ ਮੰਮੀ, ਹੁਣ ਆਇਆ ਮੈਨੂੰ ਸੁੱਖ ਦਾ ਸਾਹ।
ਅੱਛਾ। ਨੀ ਪੁੱਤ, ਜੇ ਤੂੰ ਖੁਸ਼ ਐ ਤਾਂ ਤੇਰੀ ਖੁਸ਼ੀ ਦੇ ਨਾਲ ਹੀ ਮੈਂ ਖੁਸ਼ ਐ। ਤੇ ਪਹਿਲਾਂ ਤਾਂ ਆਹ ਦੱਸ, ਆਹ ਕੀ ਕਰ ਰੱਖਿਆ ਤੂੰ?
ਓਹੋ, ਹੁਣ ਮੇਰੇ ਨਾ ਜਵਾਨੀ ਵਾਲੇ ਦਿਨ ਫਿਰ ਤੋਂ ਵਾਪਸ ਆ ਗਏ, ਜਿਵੇਂ ਮੈਂ ਬਚਪਨ ਚ ਕਰਿਆ ਕਰਦੀ ਸੀ, ਯਾਦ ਹੈ ਤੁਹਾਨੂੰ?
ਨਹੀਂ ਯਾਦ ਹੈ ਪੁੱਤ, ਦੱਸਿਆ ਸੀ ਰਾਜਪਾਲ ਨੇ ਮੈਨੂੰ, ਕਹਿੰਦਾ ਉਹ ਲੁੰਡੀਆਂ ਜਿਹੀਆਂ ਕਰ ਰੱਖੀਆਂ। ਮੈਂ ਕਿਹਾ ਛੋਟੀ ਜਿਹੀ ਹੁੰਦੀ ਬਾਹਲੀ ਸੋਹਣੀ ਲੱਗਦੀ ਸੀ, ਜਿਵੇਂ ਡੋਲ ਨਹੀਂ ਹੁੰਦੀ ਐਂ ਲੱਗਦੀ ਸੀ ਮੇਰੀ ਧੀ। ਮੈਂ ਕਿਹਾ ਐਂ ਕਰ ਦਿੰਦੀ ਸੀ ਐ। ਤੇ ਨਹੀਂ ਪੁੱਤ, ਨਜ਼ਰ ਨਾ ਲਵਾ ਲਈ, ਸੋਹਣੀ ਬਾਹਲੀ ਸੋਹਣੀ ਹੈ ਮੇਰੀ ਧੀ।
ਦੱਸੋ, ਸੁਣ ਲੱਗਦੀ ਆ ਮੈਂ?
ਹੈ
ਮਾਵਾਂ ਦੀ ਕਿਹੜੀ ਨਜ਼ਰ ਲੱਗਦੀ ਹੁੰਦੀ ਹੈ, ਹੋਰ ਦੀ ਲੱਗ ਜੇ ਨਜ਼ਰ, ਉਹਦਾ ਆਪਾਂ ਕੁਝ ਕਹਿ ਨਹੀਂ ਸਕਦੇ।
ਨਹੀਂ ਨਾ ਨਹੀਂ ਨੀ ਪੁੱਤ, ਕਹਿੰਦੇ ਹੁੰਦੇ ਆ ਪਹਿਲੀ ਨਜ਼ਰ ਮਾਂ ਪਿਓ ਦੀ ਲੱਗਦੀ ਹੁੰਦੀ ਹੈ। ਹੈਂ
ਹਮ, ਨਹੀਂ, ਤੁਸੀਂ ਐਂ ਦੱਸੋ, ਤੁਹਾਨੂੰ ਰਾਜਪਾਲ ਨੇ ਦੱਸਿਆ?
ਹਾਂ, ਰਾਜਪਾਲ ਨੇ ਦੱਸਿਆ, ਗਿਆ ਸੀ ਮੇਰੇ ਕੋਲੇ। ਤੇ ਪਹਿਲਾਂ ਤਾਂ ਮੈਂ ਉਹਦੇ ਗਲ ਪੈ ਗਈ, ਮੈਂ ਕਿਹਾ ਹੁਣ ਤੂੰ ਖਹਿੜਾ ਛੱਡ ਦੇ। ਕਹਿੰਦਾ ਮੈਂ ਤੈਨੂੰ ਖੁਸ਼ਖਬਰੀ ਦੇਣ ਆਇਆ ਆਂਟੀ। ਮੈਂ ਕਿਹਾ ਕੀ?
ਹਾਂ ਹਾਂ,
ਤੇ ਫਿਰ ਸਾਰੀ ਦੱਸੀ, ਕਹਿੰਦਾ ਕਿ ਸਾਰੇ ਕਾਗਜ਼ ਪੱਤਰ ਕਰਾ ਰੱਖਿਆ ਤਿਆਰ।
ਮੈਂ ਤੁਹਾਨੂੰ ਫੋਨ ਕਰਨ ਹੀ ਲੱਗੀ ਸੀਗੀ ਵੀ ਇੰਨਾ ਟਾਈਮ ਹੋ ਗਿਆ ਤੁਸੀਂ ਆਏ ਨਹੀਂ ਹੈਗੇ।
ਹਾਂ,
ਉਹ ਦੇਖ ਲਾ, ਰਾਜਪਾਲ ਦੇ ਢਿੱਡ 'ਚ ਨਾ ਕੋਈ ਗੱਲ ਨਹੀਂ ਪਚਦੀ ਹੈਗੀ। ਮੈਨੂੰ ਤਾਂ ਕਹਿੰਦਾ ਮੈਂ ਕਾਗਜ਼ ਪੱਤਰ ਤਿਆਰ ਕਰਾਉਣ ਜਾਂਦਾ, ਤੇ ਇੱਧਰ ਤੁਹਾਡੇ ਕੋਲ ਵਗ ਗਿਆ।
ਉਹ ਜਾਂਦਾ ਹੈ ਹੁਣ, ਉੱਥੇ ਬੈਠਾ ਸੀ, ਮੁੰਡੇ ਦਾ ਫੋਨ ਆ ਗਿਆ ਸੀ, ਕਹਿੰਦਾ ਆ ਜਾ ਬਾਈ ਉੱਥੇ ਚੱਲੀਏ ਵੀ ਕਚਹਿਰੀਆਂ 'ਚ, ਤਹਿਸੀਲ 'ਚ।
ਹਾਂ ਹਾਂ, ਚੱਲ ਵਧੀਆ, ਇਹ ਕੰਮ ਵੀ ਨਿਬੜ ਹੀ ਜਾਵੇ।
ਉੱਥੇ ਗਿਆ ਹੋਇਆ ਉਹ। ਤੇ ਛਿੰਦਰੋ ਕਿੱਥੇ ਆ?
ਡੰਗਰਾਂ ਵਾਲੇ ਪਾਸੇ ਬੈਠੀ ਐ।
ਆਏ
ਜਿਹੜਾ ਕੁਛ ਉਹਨੇ ਮੇਰੇ ਨਾਲ ਕਰਿਆ ਨਾ ਪਾਪਾ ਨੇ, ਉਹ ਹੁਣ ਕੁਛ ਮੈਂ ਕਰਾਂਗੀ ਉਹਦੇ ਨਾਲ। ਆ ਥੋੜੇ ਦਿਨਾਂ ਦੀ ਖੇਡ ਹੈ, ਦੇਖੀ ਚੱਲ, ਸਾਰਾ ਘਰ ਦਾ ਕੰਮ ਇਹ ਤੋਂ ਕਰਾ ਕੇ ਨਾ ਧੱਕੇ ਮਾਰ ਕੇ ਬਾਹਰ ਕੱਢ ਦੇਣਾ, ਜਦੋਂ ਜ਼ਮੀਨ ਮੇਰੇ ਨਾਂ ਹੋਊਗੀ।
ਜ਼ਮੀਨ ਨਾ ਹੋ ਹੀ ਜਾਊਗੀ ਪੁੱਤ, ਤੇ ਸੁਰਤੀ ਇਹਨੂੰ ਹੁਣ ਆਊਗੀ। ਕਰਨੀਆਂ ਭਰਨੀਆਂ ਕਹਿੰਦੇ ਹੁੰਦੇ ਇੱਥੇ ਹੀ ਭੁਗਤਦਾ ਬੰਦਾ।
ਹੋਰ ਇਹ ਤਾਂ ਇਹਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ ਮਾਂ, ਸੱਚੀ।
ਬਥੇਰੀਆਂ ਕੀਤੀਆਂ ਪੁੱਤ ਤੇਰੇ ਨਾਲ ਇਹਨੇ।
ਮੈਨੂੰ ਤਾਂ ਇਹਦਾ ਹਾਲ ਵੇਖ ਕੇ ਨਾ ਬੜਾ ਤਰਸ ਆਉਂਦਾ ਵੀ ਵਿਚਾਰੀ ਨਾਲ ਕੀ ਬਣਿਆ। ਪਰ ਜੋ ਵੀ ਹੋਇਆ ਨਾ, ਉਸ ਪਰਮਾਤਮਾ ਨੇ ਸੱਚੀ ਬਹੁਤ ਵਧੀਆ ਕਰਿਆ। ਕਰਨੀ ਭਰਨੀ ਤਾਂ ਇੱਥੇ ਹੀ ਆ।
ਨਹੀਂ ਇਹ ਤਾਂ ਸੱਚੀ ਗੱਲ ਕਹੀ ਹੈ ਮੇਰੀ ਧੀ ਰਾਣੀਏ, ਇੱਥੇ ਹੀ ਭੁਗਤਦੀ ਹੈ। ਤੇ ਦੇਖੀ ਤਾਂ ਜਾਈ, ਹੁਣ ਉਹਨੂੰ ਛਿੱਤਰ ਤੇ ਰੋਟੀ ਦੇਣੀ ਹੈ।
ਹੋਰ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਮੇਰਾ ਪੁੱਤ ਆਊਗਾ, ਮੇਰਾ ਪੁੱਤ ਆਊਗਾ।
ਹੂੰ।
ਮੈਂ ਕਿਹਾ ਉਹ ਨਹੀਂ ਮੁੜਦਾ ਹੁਣ, ਇਹ ਨਹੀਂ ਪਤਾ ਵੀ ਕਿੱਥੇ ਗਿਆ ਕਿੱਥੇ ਨਹੀਂ, ਮਰ ਮੁੱਕ ਗਿਆ ਹੋਵੇ।
ਜਦੋਂ ਤੂੰ ਦੂਜਿਆਂ ਦੇ ਪੁੱਤ ਮਰਵਾਉਣੀ ਐ, ਉਹ ਵਿਚਾਰੇ ਨੇ ਹਜੇ ਜੱਗ ਨਹੀਂ ਸੀ ਦੇਖਿਆ, ਕੀ ਦੇਖਿਆ ਉਹਨੇ, ਢਿੱਡ 'ਚ ਹੀ ਕਤਲ ਕਰਵਾਤਾ।
ਹਾਂ,
ਤੇਰੇ ਕੀੜੇ ਪੈਣਗੇ ਕਹਿ ਛਿੰਦਰੋ।
ਹੋਰ ਹੁਣ ਟਾਈਮ ਵੀ ਮਾੜਾ ਆ ਹੀ ਗਿਆ ਇਹਦੇ ਤੇ, ਇਹਨੂੰ ਵੀ ਪਤਾ ਹੀ ਹੈ ਵੀ ਕੀ ਕਾਰਨਾਮੇ ਕਰੇ ਨੇ, ਕਾਲੀ ਕਰਤੂਤਾਂ।
ਹਾਂ ਹੂੰ ਬਸ ਹਾਂ, ਮੂਹਰੇ ਆਉਣਗੀਆਂ ਤੇ
ਚੱਲ ਮੰਮੀ, ਇਹਦੇ ਕੋਲ ਜਾ ਕੇ ਆਪਾਂ ਮਾੜਾ ਜਿਹਾ ਦਿਖਾਈਏ ਤਾਂ ਸਹੀ, ਖੁਸ਼ੀ ਤਾਂ ਮਨਾਈਏ।
ਚੱਲ। ਹਾਂ, ਪੁੱਛ ਕੇ ਉਹਨੇ ਹਾਲ ਚਾਲ ਹੂੰ ਹੂੰ
ਤੁਸੀਂ ਇੱਕ ਕੰਮ ਗਲਤ ਕਰਿਆ, ਬਰਫੀ ਦਾ ਡੱਬਾ ਤਾਂ ਲਿਆਉਂਦੇ, ਅਗਲੀ ਦਾ ਮੂੰਹ ਮਿੱਠਾ ਕਰਾਉਂਦੇ।
ਨਹੀਂ ਓਹੋ, ਉਹ ਤਾਂ ਕੋਈ ਗੱਲ ਨਹੀਂ, ਰਾਜਪਾਲ ਨੂੰ ਫੋਨ ਕਰ ਦਾਂਗੇ, ਲੈ ਆਓ। ਮੈਨੂੰ ਤਾਂ ਖੁਸ਼ੀ ਐਨੀ ਹੋਈ ਕਾਹਲੀ ਕਾਹਲੀ ਚ, ਮੇਰੇ ਤਾਂ ਕੁਛ ਹੀ ਨਹੀਂ ਜ਼ਿਆਦਾ, ਮੈਂ ਤਾਂ ਭੱਜੀ ਆਈ। ਮੈਂ ਕਿਹਾ ਉਹ ਟਾਈਮ ਕਿਹੜਾ ਹੈ, ਜਾ ਕੇ ਮੇਰੀ ਧੀ ਨੂੰ ਦੇਖਾਂ ਤਾਂ ਸਹੀ ਮੈਂ। ਹਾਂ, ਆ ਜਾ ਫਿਰ।
ਚਲੋ ਆਜੋ ਆਜੋ, ਦੇਖੀ ਕੀ ਕਰਦੀ ਹੈ।
ਠੀਕ ਹੈ।